ਲੈ ਰੰਗ ਤਾਂ ਜਮਾ ਸੁੱਕ ਗਿਆ। ਮੈਂ ਤਾਂ ਉਹਨਾਂ ਨੂੰ ਸਾਰੇ ਭਾਂਡਿਆਂ ਤੇ ਰੰਗ ਲਾਤਾ। ਮੇਰਾ ਤਾਂ ਭਾਂਡੇ ਹੀ ਨਹੀਂ ਛੱਡਦੀਆਂ, ਭਾਂਡਾ ਲੈ ਜਾਂਦੀਆਂ ਤੇ ਜੇ ਮੰਗੂੰਗੀ ਵੀ ਤੁਹਾਡੇ ਘਰੇ ਭਈ ਬਾਟੀ ਸੀ, ਕੌਲੀ ਸੀ, ਗਲਾਸ ਸੀ, ਐਂ ਕਹਿ ਦਿੰਦੀਆਂ ਅਸੀਂ ਤਾਂ ਫੜਾ ਆਈਆਂ। ਹੁਣ ਜਦੋਂ ਨਿਸ਼ਾਨੀ ਲਾਤੀ, ਹੁਣ ਕਿੱਧਰ ਮੁੱਕਰਨਗੀਆਂ? ਰੰਗ ਲਾ ਲਿਆ ਸਾਰਿਆਂ ਨੇ, ਆਹੀ ਤਿੰਨ ਚਾਰ ਰਹਿੰਦੇ ਸੀ ਸੁਕਾਉਣ ਵਾਲੇ, ਬਾਕੀ ਸਾਰੇ ਸੁਕਾ ਕੇ ਭਾਂਡੇ ਅੰਦਰ ਧਰਤੇ। ਬੂ ਇੱਕ ਆਹ ਕੌਲਾ ਰਹਿੰਦਾ, ਇਹਦੇ ਤੇ ਨਹੀਂ ਲਾਇਆ, ਫੇਰ ਲਾਉਂਗੀ। ਲੈ ਵੀਹ ਰੁਪਏ ਉਹੀ ਗੱਲ ਰੰਗ ਵਾਲੀ ਡੱਬੀ ਤੇ ਤਾਂ ਲਾਉਣੇ ਪੈ ਗਏ, ਭਾਂਡਾ ਤਾਂ ਨਹੀਂ ਹੁਣ ਮੇਰਾ ਕੋਈ ਦੱਬ ਲੂਗੀ।
ਊਂ ਤਾਂ ਇਹ ਕਿੱਥੋਂ ਦੇਊਗੀ ਮੈਨੂੰ ਬਾਟੀ ਊਂ ਚੱਕਣ, ਤੇ ਹੁਣ ਖੰਡ ਦੇ ਬਹਾਨੇ ਨਾ ਤੇ ਇਹਦਾ ਕੋਈ ਬਾਟੀ ਜਾਂ ਕੋਈ ਕੌਲਾ ਲੈ ਕੇ ਜਾਊਂਗੀ। ਚਲ ਮੇਰੀ ਨੂੰਹ ਨੇ ਤਾਂ ਮੈਨੂੰ ਅੱਡ ਕਰਤਾ, ਹੁਣ ਫਿਰ ਕੀ ਕਰਾਂ? ਉਹਨੇ ਨੀ ਕੋਈ ਭਾਂਡਾ ਦਿੱਤਾ, ਮੈਂ ਵੀ ਫਿਰ ਹੁਣ ਚਾਹ ਪਾਣੀ ਤਾਂ ਪੀਊਂਗੀ ਕਾਸੇ 'ਚ, ਤੇ ਐਂ ਆਖੂੰ ਭਾਈ ਮੈਨੂੰ ਤਾਂ ਖੰਡ ਦੇ ਦੇ। ਹਰਪ੍ਰੀਤ।
ਕੀ ਹੈ ਤਾਈ?
ਖੰਡ ਦੇ ਭਾਈ ਮੈਨੂੰ, ਬਾਟੀ ਭਾਵੇਂ ਬਾਟੀ ਮਿਣ ਕੇ ਦੇ ਦੇ, ਭਾਵੇਂ ਕੋਈ ਕੌਲਾ ਮਿਣ ਕੇ ਦੇ ਦੇ ਭਾਈ ਵੱਡਾ।
ਨਾ ਤਾਈ, ਹੁਣ ਜੋ ਤੇਰੀ ਨੂੰਹ ਨਾਲ ਅੱਡ ਹੋਈ ਐ, ਕੇਰਾਂ ਦਾ ਸਮਾਨ ਵੰਡ ਕੇ ਲਈ ਹੂ ਤੈਂ?
ਕੁਛ ਨਹੀਂ ਦਿੱਤਾ ਭਾਈ ਮੈਨੂੰ, ਨਾ ਕੋਈ ਬਾਟੀ ਨਾ ਕੋਈ ਕੌਲਾ, ਮੈਨੂੰ ਤਾਂ ਕੁਛ ਨਹੀਂ ਦਿੱਤਾ, ਤੇ ਬਸ ਇੱਕ ਪਤੀਲੀ ਤੇ ਮੈਨੂੰ ਤਾਂ ਗੜਬੀ ਜੀ ਤਾਂ ਲਾ ਜ਼ਰੂਰ ਦੇਤੀ।
ਅੱਛਾ।
ਹਾਂ, ਮੈਂ ਚਾਹ ਪੀਣ ਨੂੰ ਨਹੀਂ ਮੈਨੂੰ ਕੋਈ ਭਾਂਡਾ ਦਿੱਤਾ ਪੁੱਤ, ਨਾ ਮੈਨੂੰ ਕੋਈ ਦਾਲ ਪਾਉਣ ਨੂੰ ਦਿੱਤਾ ਹੈਗਾ।
ਵਾਹ। ਤੇ ਤਾਈ ਜਿਹੜੇ ਇੰਨੇ ਤੇਰੇ ਭਾਂਡੇ ਸੀ ਪਿੱਤਲ ਦੇ, ਤੂੰ ਬਟਾ ਬਟਾ ਇੰਨੇ ਭਾਂਡੇ ਬਣਾਤੇ, ਤੂੰ ਦੋ ਚਾਰ ਭਾਂਡੇ ਤਾਂ ਲੈ ਲਾਂਦੀ।
ਹੋਰ ਭਾਈ ਮੈਂ ਉਹ ਗੱਲ ਮੰਗੂ, ਜੇ ਮੈਨੂੰ ਐ ਪਤਾ ਹੁੰਦਾ ਵੀ ਅੱਡ ਕਰ ਦੂਗੀ, ਫਿਰ ਮੈਂ ਇਹਦੇ ਪਿੱਤਲ ਦੇ ਭਾਂਡੇ ਸਾਂਭ ਕੇ ਨਾ ਰੱਖਦੀ, ਫਿਰ ਮੈਂ ਬਟਾਉਂਦੀ ਨਹੀਂ ਸੀ।
ਹਾਂ, ਆਹੋ ਦੇਖ ਲੈ, ਬਟਾ ਬਟਾ ਉਹ ਤਾਂ ਬਣਾਤੀ ਰਾਣੀ, ਉਹਨੂੰ ਤਾਂ ਬੋਰੀ ਭਾਂਡਿਆਂ ਦੀ ਬਣਾਤੀ ਤੈਂ, ਤੇ ਅੱਜ ਤੈਨੂੰ ਇੱਕ ਨਹੀਂ ਚੱਕਣ ਦਿੰਦੀ।
ਹੁਣ ਮੈਨੂੰ ਕਿਸੇ ਚੱਕਣ ਦਿੰਦੇ, ਹੁਣ ਤਾਂ ਮੈਨੂੰ ਰਸੋਈ 'ਚ ਵੀ ਨਹੀਂ ਵੜਨ ਦਿੰਦੀ, ਮੈਂ ਤਾਂ ਜਮਾ ਹੱਥ ਨਹੀਂ ਕਿਸੇ ਭਾਂਡੇ ਤੇ ਲਾਉਣ ਦਿੰਦੀ। ਲੈ ਮੈਂ ਹੁਣ ਕੀ ਕਰਾਂ ਦੱਸ?
ਤਾਈਏ ਕੀ ਕਰਾਂ ਹੁਣ, ਉਹੀ ਗੱਲ, ਮੈਨੂੰ ਤਾਂ ਐ ਸੀ ਭਾਈ ਵੀ ਅੱਜ ਤੋਂ ਬਾਅਦ ਮੈਂ ਕੌਲੀ ਬਾਟੀ ਕਿਸੇ ਨੂੰ ਨਹੀਂ ਦਿੰਦੀ। ਹੁਣ ਜਦੋਂ ਤੇਰੀ ਨੂੰਹ ਨੇ ਨਹੀਂ ਦਿੱਤੀਆਂ ਤੈਨੂੰ ਵੰਡ ਕੇ, ਤੈਨੂੰ ਤਾਂ ਹੁਣ ਦੇਣੀ ਪਊਗਾ। ਕੌਲਾ ਤਾਂ ਲੈ ਜਾ, ਮੇਰਾ ਕੌਲਾ ਮੋੜ ਜੀ।
ਨਾ ਕੋਈ ਨਾ ਭਾਈ ਮੋੜ ਜੂ ਮੈਂ ਹੁਣ ਖੰਡ ਦੇ ਨਾਲ ਤੇਰਾ ਕੌਲਾ ਤਾਂ ਨਹੀਂ ਦੇਖ ਖਾਂਦੀ, ਕਿਦੋਂ ਖੰਡ ਦੇ ਕੇ ਗਈ, ਨਾਲੇ ਮੈਂ ਤੈਨੂੰ ਕੌਲਾ ਫੜਾ ਜੂੰਗੀ।
ਹਾਂ ਚੱਲ ਕੋਈ ਨੀ ਤਾਈ, ਖੰਡ ਦਾ ਕੌਲਾ ਧਾਰੀ ਸੁਧਾਰੀ ਚੀਜ਼ ਤਾਂ ਉਹੀ ਗੱਲ ਆਂਢ ਗੁਆਂਢ ਚੋਂ ਲੈ ਜਾਂਦੇ ਹੁੰਨੇ ਆਪਾਂ, ਹੋਰ ਕਿੱਥੋਂ ਲਿਜਾਵਾਂਗੇ?
ਹੋਰ ਭਾਈ ਹੁਣ ਫਿਰ ਮੈਂ ਦੱਸ ਹੁਣ ਕੋਈ ਪਰਲੇ ਵਿਹੜੇ ਮੈਂ ਥੋੜੇ ਹੀ ਜਾਵਾਂ ਲੈਣ ਖੰਡ।
ਹਾਂ ਨਾ ਨਾ ਤਾਈ, ਪਾ ਦਾਨੀ ਆ।
ਚੱਲ ਬਣ ਗਿਆ ਮੇਰਾ ਤਾਂ ਕੰਮ, ਹੁਣ ਮੈਨੂੰ ਕੌਲੇ ਚ ਪਾ ਕੇ ਦੇ ਦੂਗੀ, ਮੁੜ ਕੇ ਮੈਂ ਕਿਹੜਾ ਮੋੜ ਕੇ ਫੜਾ ਕੇ ਜਾਊਂਗੀ।
ਲੈ ਤਾਈ, ਲੈ ਜਾ ਖੰਡ, ਲੈ ਫੜੀ ਕੌਲਾ ਮੈਂ ਭਰ ਦਿਆਂ।
ਲੈ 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 ਪਾ ਦੇ ਭਾਈ।
ਫਿਰ ਕਿੰਨੀ ਕੁ ਚਾਹੀਦੀ ਐ ਮੈਂ
ਉਹ ਵੱਡੇ ਭਾਂਡੇ ਚ ਪਾ ਦਿੰਦੇ ਨਾ ਹਰਪ੍ਰੀਤ, ਜਾਨੀ ਨਿੱਕੇ ਜਿਹੇ ਚ ਪਾਈ ਆ ਤੂੰ ਤਾਂ ਖੰਡ।
ਤਾਈ ਕੱਲੀ ਤਾਂ ਜਾਣੀ ਐ, ਇੰਨੀ ਖੰਡ ਤੈਨੂੰ ਥੋੜੀ ਐ, ਹੋਰ ਪਾ ਦਾਨੀ ਆ।
ਹਜੇ ਫਿਰ ਮੈਂ
ਟੀਸੀ ਲਾਵਾਂ ਭਰ ਕੇ ਲੈ ਜਾ। ਹੜ ਬਹੁਤ ਐ ਇੰਨੀ ਤਾਂ ਕੈ ਡੰਗ ਤੈਨੂੰ ਮੁੱਕਣੀ ਨਹੀਂ ਇੰਨੀ, ਤੇਰੀ ਪਿਲਸਣ ਆਉਣ ਵਾਲੀ ਲੈ ਆਈ।
ਚੱਲ ਬਸ ਬਸ ਬਹੁਤ ਆ, ਚੱਲ ਭਾਈ ਬਹੁਤ ਆ। ਹਾਂ ਹਾਂ ਫਿਰ ਮੈਂ ਲੈ ਆਉਂਗੀ ਨਾ ਤਾਂ ਫਿਰ ਮੈਂ ਗੁੜ ਲਿਆਉਂਗੀ, ਨਾਲੇ ਖੰਡ ਲਿਆਉਂਗੀ, ਤੇ ਨਾਲੇ ਜੇ ਲੋਟ ਲੱਗਾ ਫਿਰ ਮੈਂ ਦੋ ਚਾਰ ਬਾਟੀਆਂ ਵੀ ਲਿਆਉਂਗੀ ਭਾਈ।
ਹੋਰ ਹੁਣ
ਆਦੇ ਸਾਰੇ ਭਾਂਡੇ ਨਾ ਮੈਂ ਚੁੱਲ੍ਹੇ ਤੇ ਲਿਆਉਂਗੀ, ਫਿਰ ਮੈਨੂੰ ਸਰਦਾ ਨਹੀਂ।
ਆਹੋ ਚੱਲ ਕੋਈ ਨੀ ਤਾਈ, ਚੱਲ ਤੂੰ ਲੈ ਜਾ ਕੌਲਾ ਤੇ ਕੌਲਾ ਫੜਾ ਜੀ ਤਾਈ ਚੰਗਾ।
ਚਲ ਕੋਈ ਨਾ ਮੈਂ ਫੜਾ ਜੂੰਗੀ ਭਾਈ, ਤੇ ਮੈਂ ਹੁਣੀ ਮੋੜ ਕੇ ਫੜਾ ਜੂ, ਜੇ ਤਾਂ ਮੈਂ ਹੁਣੀ ਆ ਗਈ ਤਾਂ ਹੁਣੀ, ਤੇ ਨਹੀਂ ਫਿਰ ਮੈਂ ਥੋੜਾ ਵੀ ਠਹਿਰ ਕੇ ਫੜਾ ਕੇ ਜਾਊਂਗੀ। ਚੰਗਾ।
ਕੋਈ ਨੀ ਤਾਈ, ਐ ਤਾਂ ਕੋਈ ਨੀ, ਘੰਟਾ ਬਾਅਦ ਫੜਾ ਜੀ, ਕੋਈ ਗੱਲ ਨੀ।
ਹਾਂ
ਹੁਣ ਤਾਂ ਕਿੰਨੇ ਮਰਜ਼ੀ ਕੌਲੇ ਲੈ ਜਾਓ, ਹੁਣ ਕਿਹੜਾ ਮੇਰਾ ਕੌਲਾ ਦੱਬ ਲਾਉਂਗੀਆਂ। ਅੱਗੇ ਜਦੋਂ ਨੂੰਹ ਨਾਲ ਸੀ, ਵੀਹ ਭਾਂਡੇ ਤਾਂ ਮੇਰੇ ਦੱਬ ਲਏ ਸੀ ਤਾਈ ਨੇ ਬਣਾ ਬਣਾ ਕੇ, ਹੁਣ ਨੂੰਹ ਨੂੰ ਦੇਤੇ ਤੇ ਨੂੰਹ ਨੇ ਉਹੀ ਗੱਲ ਜਦੋਂ ਅੱਡ ਕਰੀ, ਹੁਣ ਕੌਲਾ ਵੀ ਨਹੀਂ ਦਿੱਤਾ। ਚੱਲ ਰੰਗ ਲੱਗਿਆ ਹੋਇਆ ਮੇਰੇ ਤਾਂ ਕੌਲੇ ਦੇ, ਮੈਂ ਤਾਂ ਹੁਣ ਸਿਆਣ ਕੇ ਚੱਕ ਲਿਆਉਂਗੀ, ਇਹਦੇ ਕਿਹੜਾ ਭਾਂਡਿਆਂ 'ਚ ਰਲ ਜੂਗਾ।
ਆ ਤਾਈ ਪਤਾ ਨਹੀਂ ਕਿੱਧਰੋਂ ਤੁਰੀ ਆਉਂਦੀ ਆ ਭਾਂਡਾ ਜਿਹਾ ਲੈ ਕੇ। ਤਾਈ ਕਿੱਧਰੋਂ ਆਈ ਆ? ਆ ਕੀ ਆ?
ਖੰਡ ਲਿਆਈਆਂ ਪੁੱਤ, ਪੁੱਛਣਾ ਉਹੀ ਗੱਲ ਮੰਗੂ ਕੋਈ ਕਿਸੇ ਦੇ ਕੋਈ ਵੇਲੇ ਕੀ ਆ ਨਾ ਜਾਵੇ। ਉਹ ਮੇਰੀ ਨੂੰਹ ਨੇ ਐ ਅੱਡ ਕਰਤੀ ਪੁੱਤ, ਨਾ ਕੋਈ ਚੀਜ਼ ਨਹੀਂ ਦਿੱਤੀ ਆ, ਹੁਣ ਖੰਡ ਲਿਆਈਆਂ ਹਾਰ ਕੇ ਹਰਪ੍ਰੀਤ ਤੋਂ। ਨਾ
ਅੱਡ ਉੱਡ ਤਾਂ ਨਾ ਦੇਖ, ਮੇਰੀ ਗੱਲ ਸੁਣ, ਅੱਜ ਕੱਲ ਟਾਈਮ ਹੀ ਇਹੋ ਜਿਹਾ ਤਾਈ, ਤੇ ਆਉਣ ਸਾਰੀ ਕਰ ਦਿੰਦੀਆਂ ਨੇ। ਜਿਹੜੇ ਤੇਰੇ ਦੋ ਰੁਪਏ ਪੈਨਸ਼ਨ ਦੇ ਆਉਂਦੇ ਹੁੰਦੇ ਆ, ਆਪਦੇ ਸਾਂਭ ਕੇ ਰੱਖਿਆ ਕਰ।
ਸਾਂਭ ਕੇ ਪੁੱਤ ਹੁਣ ਤਾਂ ਮੈਂ ਸਾਂਭ ਕੇ ਰੱਖਿਆ ਕਰੂੰਗੀ, ਹੁਣ ਤਾਂ ਮੇਰੇ ਕੰਨਾਂ ਨੂੰ ਹੱਥ ਲੱਗ ਗਏ। ਹੁਣ ਅੱਡ ਕਰਤੀ, ਕੋਈ ਚੀਜ਼ ਦਿੱਤੀ ਨਹੀਂ ਤੇ ਨਾ ਕੋਈ ਚਾਹ ਪੀਣ ਨੂੰ ਭਾਂਡਾ, ਨਾ ਕੋਈ ਗਲਾਸ ਪੁੱਤ, ਕੁਛ ਨਹੀਂ ਦਿੱਤਾ। ਹੁਣ ਉਹੀ ਗੱਲ ਮੰਗੂ ਮੰਗ ਮੰਗ ਕੇ ਡੰਗ ਲਾਉਣੀ ਆ ਲੋਕਾਂ ਦੇ।
ਚੱਲ ਕੋਈ ਨਹੀਂ, ਆਹ ਖੰਡ ਨਾਲ ਤਾਂ ਤੇਰੇ ਕਈ ਦਿਨ ਲੰਘ ਜਾਣਗੇ, ਤੇ ਨਾਲੇ ਤੈਨੂੰ ਤਾਂ ਹਜ਼ਾਰ ਰੁਪਏ ਦਾ ਸੌਦਾ ਮੁੱਕਿਆ ਨਹੀਂ ਕਰਨਾ।
ਹੋਰ ਫਿਰ ਮੈਂ ਤਾਂ ਹੁਣ ਆਈ ਕਰਿਆ ਕਰੂੰ ਭਾਈ, ਲੈ ਕੇ ਹਜ਼ਾਰ ਰੁਪਏ ਦਾ ਸੌਦਾ ਪੰਦਰਾਂ ਸੌ ਦਾ ਸਿੱਟ ਲਿਆ ਕਰੂੰਗੀ, ਮਹੀਨਾ ਡੂਢ ਮਹੀਨਾ ਮੈਨੂੰ ਮੁੱਕਦਾ ਨਹੀਂ।
ਨਾ ਤਾਈ ਮੰਜੇ ਮੰਜੇ ਤੈਨੂੰ ਦਿੱਤੇ ਆ ਬਿਸਤਰੇ ਬੁਸਤਰੇ ਕਿ ਨਹੀਂ?
ਇੱਕ ਮੰਜਾ ਦਿੱਤਾ ਪੁੱਤ, ਇੱਕ ਬਿਸਤਰਾ ਆਗਾ, ਮੰਜੇ ਕਿਹੜੇ ਦੇਣੇ ਸੀ?
ਲੈ ਤੇ ਚਾਰ ਦਿਨਾਂ ਨੂੰ ਜਮਾਈ ਭਾਈ ਆ ਗਏ, ਕੁੜੀ ਆ ਗਈ ਤੇਰੀ, ਨਾ ਫੇਰ ਕੀ ਕਰੇਂਗੀ?
ਕੀ ਕਰਨਾ ਸੀ ਫਿਰ, ਬਸ ਮੰਗ ਕੇ ਲਿਆਉਂਗੀ ਤੇ ਫਿਰ ਪਾਉਂਗੀ, ਤੇ ਇੰਨੇ ਚੱਲ ਭਾਈ ਫਿਰ ਇਕੱਠੇ ਪੈਸੇ ਕਰਕੇ ਫਿਰ ਮੈਂ ਯਾਰ ਭਾਈ ਜਮਾਈਆਂ ਭਾਈਆਂ ਵਾਸਤੇ ਬਿਸਤਰੇ ਬਣਾਉਂਗੀ, ਫਿਰ ਹੁਣ ਹੋਰ ਕੀ ਕਰੂੰਗੀ?
ਲੈ ਦੇਖ ਲੈ ਤਾਈ, ਆਹ ਉਮਰ ਚ ਜਦੋਂ ਇਹੋ ਜਿਹਾ ਕੁਝ ਦੇਖਣਾ ਪੈ ਜੇ ਨਾ, ਔਖਾ ਹੀ ਹੋ ਜਾਂਦਾ ਬੰਦੇ ਨੂੰ।
ਔਖਾ ਤਾਂ ਭਾਈ ਹੁੰਦਾ ਹੀ ਹੈ, ਜੇ ਗਾਹਾਂ ਹੁਣ ਕੋਈ ਇਹਦੀ ਮਾਂ ਨੂੰ ਅੱਡ ਕਰੇ ਇਹਦੀ ਭਰਜਾਈ, ਫਿਰ ਪਤਾ ਲੱਗੇ ਇਹਨੂੰ।
ਚੱਲ ਕੋਈ ਨੀ ਤਾਈ, ਉਹ ਤਾਂ ਥੋੜਾ ਟਾਈਮ ਹੀ ਪੈਂਦਾ ਹੁੰਦਾ। ਗਾਹਾਂ ਇਹਦਾ ਵੀ ਮੁੰਡਾ ਗੱਭਰੂ ਹੋਇਆ ਲੈ, ਜਦੋਂ ਆ ਗਈ ਨਾ ਨੂੰਹ, ਤੈਨੂੰ ਤਾਂ ਉਹੀ ਗੱਲ ਦੋ ਤਿੰਨ ਸਾਲ ਨਾਲ ਰੱਖ ਹੀ ਲਿਆ, ਤੇ ਇਹਨੂੰ ਤਾਂ ਦੋ ਦਿਨ ਵੀ ਨੀ ਰੱਖਣਾ ਕਿਸੇ ਨੇ।
ਨਹੀਂ ਭਾਈ, ਹੁਣ ਤਾਂ ਉਹੀ ਗੱਲ ਮੰਗੂ ਦਿਨੋਂ ਦਿਨ ਤੈਨੂੰ ਪਤਾ ਵੇਲਾ ਕਾਜੂਗੀ ਜਿਆਦੇ ਆਉਂਦਾ ਜਾਂਦਾਗਾ, ਹਜੇ ਹੁਣ ਤਾਂ ਚੰਗਾ, ਐਜੋ ਗਾਹਾਂ ਐਜੋ ਵੀ ਮਾੜਾ ਆਊਗਾ।
ਹਾਂ ਸਹੀ ਗੱਲ ਆ। ਚੱਲ ਚੰਗਾ ਤਾਈ ਵਗ ਜਾ, ਮੈਂ ਵੀ ਇੱਧਰ ਮਾੜਾ ਜਿਹਾ ਕੰਮ ਜਾ ਕੇ ਆਉਂਦੀ ਸੀ।
ਕਿਦੋਂ ਫਿਰ ਕਿਦੋਂ ਫਿਰ ਹੁਣ ਮੈਂ ਇਹਦਾ ਮੁੰਡਾ ਦੇਖੂਗਾ, ਤੈਨੂੰ ਪਤਾ ਮੇਰਾ ਪੋਤਾ ਦੇਖੂਗਾ ਉਹ, ਜਾਂ ਫਿਰ ਗਾਹਾਂ ਫਿਰ ਮੇਰਾ ਪੋਤਾ ਵਰਤੂਗਾ ਵੀ ਕਿਤੇ ਮੇਰੀ ਦਾਦੀ ਨੂੰ ਅੱਡ ਕਰਤਾ।
ਲੈ ਉਹ ਤਾਂ ਇੱਕ ਹੱਥ ਕਰ ਲਾ ਤੇ ਇੱਕ ਹੱਥ ਭਰ ਲਾ ਬੇਬੇ, ਮੂਹਰੇ ਹੁੰਦੀਆਂ ਇਹ ਤਾਂ ਗੱਲਾਂ।
ਭਰ ਲਾ ਹਾਂ, ਤੇ ਹੁਣ ਹਾਰ ਕੇ ਭਾਈ ਆ ਲਿਆਈਆਂ ਮੰਗ ਕੇ, ਹੁਣ ਕੀ ਕਰਾਂ ਰਾਜਵੀਰ, ਚੱਲ ਇਹਨੇ ਚਾਰ ਦਿਨ ਲੰਘ ਜਾਣਗੇ, ਇਹਨੇ ਚੱਲ ਭਾਈ ਕੋਈ ਪੈਸਿਆਂ ਦਾ ਹੱਲ ਹੋ ਜਾਊਗਾ।
ਚੱਲ ਕੋਈ ਨੀ, ਜੇ ਨਾ ਹੋਇਆ ਪੈਸਿਆਂ ਦਾ ਹੱਲ, ਇੱਕ ਬਾਟੀ ਮੈਥੋਂ ਭਰਾ ਲਈ ਖੰਡ ਦੀ।
ਹਾਂ ਚੱਲ ਕੋਈ ਨਾ, ਤੇ ਜੇ ਮੈਂ ਆਏ ਆਦੀਆਂ ਕੁੜੇ ਸਾਡੇ ਆਉਣ ਨੂੰ ਕਹਿੰਦੀਆਂ ਕੁੜੀਆਂ, ਜੇ ਮੈਨੂੰ ਨਾ ਫਿਰ ਕੋਈ ਬਿਸਤਰੇ ਦਾ ਉਹ ਹੋਇਆ ਫਿਰ ਮੈਂ ਤੁਹਾਡੇ ਫੜ ਲਿਆਉਂਗੀ, ਦੇ ਦੇਂਗੀ ਮੰਜਾ ਤੇ।
ਨਾ ਕੋਈ ਨੀ ਤਾਈ, ਲੈ ਜੀ ਲੈ ਜੀ, ਮੰਜੇ ਲੈ ਜੀ, ਬਿਸਤਰੇ ਲੈ ਜੀ, ਕੁਛ ਮਰਜ਼ੀ ਲੈ ਜੀ ਤੂੰ।
ਲੈ ਕੁੜੇ ਤੂੰ ਤਾਂ ਜਰਕਦੇ ਨੇ ਕਹਿਤਾ, ਉਹ ਚੰਦਰੀ ਵੇਖ ਕਿਹੜੇ ਮੇਰੇ ਬਣਾਏ ਹੋਏ ਨੇ ਆਪਦੇ ਹੱਥੀਂ ਤੇ ਸਭ ਕੁਛ, ਉਹ ਮੈਨੂੰ ਚੱਕਣ ਨਹੀਂ ਦਿੰਦੀ, ਤੂੰ ਮੈਨੂੰ ਜਰਕਦੇ ਨੇ ਕਹਿਤਾ।
ਲੈ ਤਾਈ ਇੱਥੇ ਹੀ ਰਹਿ ਜੂਗਾ ਸਭ ਕੁਛ, ਮੰਜੇ ਬਿਸਤਰੇ ਗੁੜ ਚਾ, ਕੁਛ ਨੀ ਨਾਲ ਜਾਂਦਾ।
ਹਾਂ ਨਾਲ ਦਾ ਭਾਈ ਕੁਛ ਨਹੀਂ ਜਾਂਦਾ, ਉਹੀ ਗੱਲ ਮੰਗੂ ਹਲਦੇ ਹੁੰਦੀਆਂ ਜਿਆਦੇ ਮੇਰਾ ਜਿਆਦੇ ਕਰਦੀਆਂ ਨੇ।
ਹਾਂ ਚੱਲ ਚੰਗਾ ਤਾਈ, ਹੁਣ ਮੈਂ ਨਾ ਮਾੜਾ ਜਿਹਾ ਕੰਮ ਜਾ ਕੇ ਆਉਂਦੀ ਸੀ।
ਤੂੰ ਹੁਣ ਕਿੱਧਰ ਜਾਨੀ ਐ?
ਮੈਂ ਤਾਂ ਮਾੜਾ ਜਿਹਾ ਕੰਮ ਜਾ ਕੇ ਆਉਂਦੀ ਸੀ ਤਾਈ।
ਕੋਈ ਦੱਸਣ ਵਾਲਾ ਨਹੀਂ ਹੈ ਮੈਨੂੰ।
ਨਾ ਨਾ ਦੱਸਣ ਵਾਲਾ ਤਾਂ ਕਾਹਨੂੰ ਨੀ, ਉਹ ਮੈਂ ਤਾਂ ਹੁਣ ਤੈਨੂੰ ਕੀ ਦੱਸਾਂ, ਮੈਂ ਦੱਸਦੀ ਆਏ ਨੀ, ਜੇ ਜਵਾਕ ਨੇ ਸੁਣ ਲਿਆ ਜਾਂ ਇਧਰੋਂ ਕਿਸੇ ਨੇ ਦੱਸਤਾ ਫਿਰ ਉਹਨੇ ਪੀਣਾ ਨੀ।
ਹਾਂ
ਮੈਂ ਤਾਂ ਨਾ ਬੱਕਰੀ ਦਾ ਦੁੱਧ ਲੈ ਕੇ ਆਉਂਦੀ ਸੀ, ਮੁੰਡਾ ਢਿੱਲਾ ਜਿਹਾ ਹੋਇਆ ਪਿਆ।
ਅੱਛਾ, ਸਿੱਲ ਘਟੇ ਪਏ ਨੇ, ਚੱਲ ਭਾਈ ਲਿਆ ਕੋਈ ਨਾ, ਫਿਰ ਪਵਾ ਲਿਆ ਦੁੱਧ ਚਵਾ ਲਿਆ।
ਹਾਂ ਸਿੱਲ ਘਟੇ ਪਏ ਨੇ। ਚੰਗਾ ਤਾਈ। ਲੈ ਗੁੜ ਚਾਹ ਦੇ ਤਾਂ ਊਂ ਮਾਰਦੀ ਆ ਬਹਾਨੇ, ਭਾਂਡੇ ਇਕੱਠੇ ਕਰਦੀ ਫਿਰਦੀ ਹੋਣੀ ਆ, ਜਿਹੜੀ ਕਿਸੇ ਤੋਂ ਕੇਰਾਂ ਚੀਜ਼ ਲਿਆਉਂਦੀ ਆ, ਮਗਰੋਂ ਮਾਂ ਦੀ ਧੀ ਮਰਨੋਂ ਮਰ ਜੂਗੀ, ਪਰ ਚੀਜ਼ ਨਹੀਂ ਅਗਲੇ ਦੀ ਮੋੜਦੀ, ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਬਾਹਲੀ ਸ਼ਹਿਰ ਕਹਾਉਂਦੀ ਆ। ਇਹਨੂੰ ਆਏ ਆ ਵੀ ਰਾਜਵੀਰ ਨੂੰ ਕਿਹੜਾ ਪਤਾ। ਚਲ ਆਪਾਂ ਨੂੰ ਕੀ ਆ, ਆਪਣਾ ਕਿਹੜਾ ਭਾਂਡਾ, ਜਿੱਦੇ ਆਈ ਗੁੜ ਚਾਹ ਲੈਣ ਕੋਈ ਖੰਡ ਲੈਣ, ਮੈਂ ਤਾਂ ਲਿਫਾਫੇ 'ਚ ਪਾ ਕੇ ਦੇਊਂਗੀ, ਮੈਂ ਤਾਂ ਊਈਂ ਨੀ ਇਹਨੂੰ ਭਾਂਡਾ ਦਿੰਦੀ।
ਹੁਣ ਲਾ ਰਾਜਵੀਰ ਤੁਰੀ ਆਉਂਦੀ ਏ, ਇਹ ਪਤਾ ਨਹੀਂ ਕਿਵੇਂ ਆਉਂਦੀ ਏ, ਤੁਰੀਆਂ ਹੀ ਫਿਰਦੀਆਂ ਸਾਡੇ ਘਰ ਨੂੰ ਤਾਂ ਆਈ ਜਾਂਦੀਆਂ, ਇੱਕ ਮੁੜ ਜਾਂਦੀ ਇੱਕ ਆ ਜਾਂਦੀ ਏ।
ਆ ਇੱਥੇ ਖੜੀਆਂ?
ਹਾਂ ਆ ਖੜੀਆਂ।
ਨਹੀਂ ਮੈਂ ਤਾਂ ਨਾ ਉਹੀ ਗੱਲ, ਮੇਰਾ ਤਾਂ ਦਿਮਾਗ ਉਹ ਹੋਇਆ ਪਿਆਗਾ ਤੇ ਮੈਂ ਤਾਂ ਭੁੱਲ ਜਾਨੀ ਆ।
ਕੀ ਹੋ ਗਿਆ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਅੜੀਏ, ਮੈਂ ਤਾਂ ਘਰੋਂ ਆ ਗਈ ਖਾਲੀ ਹੱਥ, ਮੁੰਡਾ ਢਿੱਲਾ ਜਿਹਾ ਹੋਇਆ ਪਿਆ ਤੇ ਮੈਂ ਨਾ ਇੱਧਰ ਮਾਲ ਵਾਲੇ ਦੱਸ ਪਾਈ ਆ ਮੈਨੂੰ।
ਹਾਂ। ਹਾਂ। ਹਾਂ।
ਪਹਿਲਾਂ ਤਾਂ ਮੈਂ ਇੱਧਰ ਗੇੜੇ ਦੇ ਕੇ ਆਈ ਆ ਫਿਰਨੀਆਂ ਬੰਨੀ, ਤੇ ਹੁਣ ਮੈਨੂੰ ਦੱਸਿਆ ਕਿਸੇ ਨੇ ਵੀ ਇੱਧਰ ਟੱਪ ਗਏ।
ਹਾਂ।
ਮੈਂ ਤਾਂ ਨਾ ਬੱਕਰੀ ਦਾ ਦੁੱਧ ਚਵਾ ਕੇ ਲਿਆਉਣਾ ਸੀ, ਭੈਣ ਬਣ ਕੇ ਮੈਨੂੰ ਗਲਾਸ ਲਿਆ ਕੇ ਦੇ ਤੁਹਾਡਾ।
ਅੜੀਏ ਜਦੋਂ ਤੂੰ ਘਰੋਂ ਆਈ ਆਂ ਤੂੰ ਗਲਾਸ ਵੀ ਚੱਕ ਲਿਆਉਂਦੀ, ਡੋਲੂ ਚੱਕ ਲਿਆਉਂਦੀ, ਢੱਕਣ ਲਾ ਕੇ ਦੁੱਧ ਲੈ ਜਾਂਦੀ, ਨੰਗਾ ਲੈ ਜਾਈਦਾ ਹੁੰਦਾ।
ਨਹੀਂ ਉਹ ਤਾਂ ਉਹ ਜਾਏ ਖਾਣੇ ਸਾਡੇ ਬਾਹਰ ਚ ਖੜੇ ਸੀ।
ਹਾਂ।
ਉਹ ਜਦੋਂ ਨਾ ਮੈਂ ਤਾਂ ਗੱਲਾਂ ਕਰਦੀ ਕਰਦੀ ਤੇ ਤਾਂ ਹੋ ਟੱਪ ਕੇ, ਮੈਂ ਤਾਂ ਉਹਨਾਂ ਦੇ ਮਗਰ ਗੇੜੇ ਕੱਢਦੀ ਕੱਢਦੀ ਇੱਧਰ ਆ ਗਈ।
ਅੱਛਾ, ਮੁੰਡੇ ਦੇ ਸਿੱਲ ਘਟ ਗਏ।
ਤੇ ਹੋਰ ਹੁਣ ਮੁੰਡੇ ਨੂੰ ਨਾ ਬੁਖਾਰ ਜਿਹਾ ਹੋਇਆ ਪਿਆ, ਕਿਸੇ ਨੇ ਦੱਸਿਆ ਕਹਿੰਦੇ ਬੱਕਰੀ ਦਾ ਦੁੱਧ ਪਿਆ ਦੇ।
ਆਹੋ। ਆ ਫਿਰ ਉਹ ਤਾਂ ਸੈੱਲਾਂ ਨਾਲ ਹੀ ਹੁੰਦਾ, ਟੈਸਟ ਕਰਵਾਇਆ ਕਿ ਉਹੀ ਪਈ ਜਾਂਦੀ ਆ ਜਵਾਕ ਨੂੰ?
ਟੈਸਟ ਕਰਵਾਇਆ ਫੇਰ ਹੀ ਪਤਾ ਲੱਗਿਆ।
ਆ ਤੇਰਾ ਤਾਂ ਹੀ ਨਹੀਂ ਪਤਾ ਭੈਣੇ, ਗਲਾਸ ਭਰ ਭਰ ਉਹੀ ਦੁੱਧ ਦੇ ਪਿਆ ਦੇ ਜਵਾਕ ਨੂੰ।
ਲਾ ਊਂ ਕਿਉਂ ਪਿਆ ਦੇ, ਨਾਲੇ ਜਵਾਕ ਅੱਜ ਕੱਲ ਦੇ ਕਿਹੜਾ ਬੱਕਰੀਆਂ ਦਾ ਦੁੱਧ ਪੀਂਦੇ ਆ।
ਹਾਂ,
ਉਹ ਕਰਕੇ ਪਿਆਉਂਗੀ, ਬਾਲ ਦੇ ਤਾਂ ਪਰ ਹੁੰਦੇ ਨਹੀਂ ਹਨਾ, ਕੱਚੇ ਹੀ ਪਿਆਉਂਦੇ ਹੁੰਦੇ ਨੇ।
ਤੇ ਕੱਚਾ ਪਿਆਈਦਾ ਹੁੰਦਾ, ਬਾਲਾ ਨਾ ਦੇਣ ਵੇ ਜੀ।
ਨਾ ਹੁਣ ਨਾ ਹੁਣ ਲੈਚੀਆਂ ਪਾਉਣ ਜੋਗਰੀਆਂ, ਉਹ ਚ ਤਾਂ ਸਮੈਲ ਆਊਗੀ ਕੱਚੀ ਕੱਚੀ।
ਹੂੰ, ਉਹ ਤਾਂ ਹੀ ਪਿਆਉਣਾ ਪਊਗਾ, ਉਹ ਤਾਂ ਜਵਾਕ ਨੂੰ ਬੜਿਆ ਬੜੂ ਕੇ ਪਿਆਉਣਾ ਪਊਗਾ।
ਚੱਲ ਕੁਛ ਨਹੀਂ ਹੁੰਦਾ, ਉਹ ਤਾਂ ਦਸ ਵੀਹ ਰੁਪਏ ਦੇ ਕੇ ਪਿਆ ਦੂੰਗੀ ਮੈਂ, ਪੀ ਜੂਗਾ ਲਾਲਚ ਨਾਲ।
ਹਾਂ, ਹੁਣ ਤੈਨੂੰ ਗਲਾਸ ਲਿਆ ਕੇ ਦੇਵਾਂ?
ਆਹੋ ਮੈਨੂੰ ਭੈਣ ਬਣ ਕੇ ਗਲਾਸ ਲੈ ਕੇ ਦੇ।
ਫਿਰ ਆ ਜਾ ਨਾਲ ਹੀ ਵਗ ਚੱਲ ਮੇਰੇ ਘਰੇ, ਦੇ ਦਾਨੀ ਗਲਾਸ, ਦੇ ਦਾਨੀ, ਆ ਜਾ।
ਚੱਲ ਬਾਈ ਚੱਲਦੀ ਆ ਮੈਂ। ਹੋਰ ਹੁਣ ਮੈਂ ਤਾਂ ਨਾ ਉਹੀ ਗੱਲ ਖਾਲੀ ਹੱਥ ਆ ਗਈ, ਐਨਾ ਵੀ ਨੀ ਔੜਿਆ ਵੀ ਕੋਈ ਬੋਤਲ ਹੀ ਚੱਕ ਲਾਂ। ਕੋਈ ਨੀ, ਕੁਛ ਨੀ ਪਤਾ ਲੱਗਦਾ ਮੈਨੂੰ ਤਾਂ।
ਨਹੀਂ ਐ ਤਾਂ ਸਾਡੇ ਬੋਤਲਾਂ ਵੀ ਫਿਰਦੀਆਂ ਹੋਣਗੀਆਂ, ਜੇ ਬੋਤਲ ਲੈ ਜਾਣੀ ਆ ਧੋ ਕੇ ਬੋਤਲ ਦੇ ਦਾਨੀ ਆ।
ਕਾਹਨੂੰ ਹਰਪ੍ਰੀਤ ਜਿਹੜਾ ਘੁੱਟ ਦੁੱਧ ਹੋਊਗਾ ਉਹ ਬੋਤਲ ਚ ਪਾਉਂਦੇ ਡੋਲ ਦੇਣਗੇ, ਤੂੰ ਮੈਨੂੰ ਗਲਾਸ ਹੀ ਫੜਾ ਦੇ।
ਨਹੀਂ ਫੜਾ ਦਾਨੀ ਅੜੀਏ, ਗਲਾਸ ਫੜਾ ਦਾਨੀ ਆ।
ਲੈ ਮੈਂ ਇੱਥੇ ਬੈਠੀ ਐ ਇੰਨਾ ਚਿਰ, ਤੂੰ ਲਿਆ ਗਲਾਸ।
ਚੰਗਾ ਬਹਿ ਜਾ, ਲਿਆਉਣੀ ਆ ਮੈਂ ਚੱਕ ਕੇ। ਪੰਗਾ ਹੋਇਆ ਪਿਆ ਇਹਨਾਂ ਦਾ ਤਾਂ, ਇੱਕ ਨੂੰ ਮੋੜਦਾ ਨੀ ਆ, ਦੂਜੀ ਆ ਜਾਂਦੀ ਏ। ਨਪੱਤੇ ਦਾ ਭਾਂਡੇ ਹੀ ਚੱਕੀ ਤੁਰੀਆਂ ਫਿਰਦੀਆਂ। ਚੱਲ ਤਾਈ ਤਾਂ ਲੈ ਗਈ ਕੋਲਾ, ਇਹਦਾ ਪਰਤਿਆਵਾ ਲੈ ਕੇ ਦੇਖਣ ਵਾਲਾ ਵੀ ਭਾਂਡੇ ਇਹ ਮੋੜ ਕੇ ਜਾਂਦੀ ਏ ਕਿ ਇਹ ਵੀ ਰੱਖਦੀ ਹੈਗੀ। ਗਲਾਸ 'ਚ ਗਲਾਸ ਪਾ ਦਾਨੀ ਆ। ਲੈ ਐਂ ਕਹਿ ਦੂੰ ਵੀ ਗਲਾਸ ਦਾ ਡਿਜ਼ਾਈਨ ਨਹੀਂ ਇਹੋ ਜਿਹਾ ਨਹੀਂ ਸਾਡੇ ਦਾ, ਦੇਖੀ ਤਾਂ ਤੋਂ ਤਾਂ ਸਾਫ਼ ਹੈ ਤੇ ਥੱਲਿਓਂ ਦੇਖ ਕੀ ਸੋਹਣਾ ਡਿਜ਼ਾਈਨ ਦਿੱਤਾ ਹੋਇਆ, ਲੱਗਦਾ ਐ ਜਿਵੇਂ ਦੋ ਗਲਾਸ ਹੁੰਦੇ ਆ। ਇਹਨੂੰ ਦੇ ਕੇ ਦੇਖਦੀ ਆ ਭਲਾ ਕੀ ਕਰਦੀ ਇਹ। ਨਹੀਂ ਲੈ ਮੈਂ ਆਖਿਆ ਨਿੱਕਾ ਜਿਹਾ ਗਲਾਸ ਤਾਂ ਕੀ ਲਿਆਉਣ ਅੜਗੇ। ਆ ਦੇਖੀ, ਆ ਨਵੇਂ ਗਲਾਸ ਲੈਤੇ ਐ ਮੈਂ ਤੇ ਡਿਜ਼ਾਈਨ ਦੇਖ ਕਿੱਡਾ ਸੋਹਣਾ, ਤਾਂ ਤਾਂ ਸਾਫ਼ ਹੈ, ਥੱਲੇ ਡਿਜ਼ਾਈਨ ਹੈ।
ਅੱਛਾ ਹਾਂ, ਨੀ ਬੂ ਕੀ ਸੋਹਣਾ ਡਿਜ਼ਾਈਨ ਆ ਹਨਾ ਇਹਦਾ। ਲੈ ਦੇਖ ਲਾ, ਲੈ ਐਂ ਲੱਗਦਾ ਦੇਖਣ ਨੂੰ ਵਿੱਚੋਂ ਤਾਂ ਸਾਫ਼ ਆ ਤੇ ਬਾਹਰ ਆਹ ਲੈਣਾ ਜੀਆਂ ਬਣਾਈਆਂ ਹੋਈਆਂ ਨੇ।
ਹਾਂ ਦੇਖ ਲਾ, ਬਾਹਰ ਲੈਣਾ ਨਹੀਂ ਬਣਾਤੀਆਂ ਤੇ ਆ ਤਾਂ ਤੋਂ ਸਾਫ਼ ਕਰਤਾ।
ਹਾਂ ਤੇ ਆ ਨਿਸ਼ਾਨੀ ਜੀ ਕੀ ਲੱਗੀ ਹੋਈ ਆ?
ਇਹ ਤਾਂ ਉਹੀ ਲੱਗੀ ਹੋਈ ਐ, ਇਹ ਤਾਂ ਮੈਂ ਲਾਈ ਸੀ ਪਹਿਲਾਂ ਨਿਸ਼ਾਨੀ। ਇਹ ਤਾਂ ਕਿੱਦੇ ਦੇ ਲੈਤੇ ਹੋਏ ਨੇ, ਹੁਣ ਤਾਂ ਨਹੀਂ ਲੈਤਾ ਅੱਜ।
ਅੱਛਾ ਨਹੀਂ ਐਂ ਲੱਗਦਾ ਹਰਪ੍ਰੀਤ ਜਿਵੇਂ ਆਹ ਦੇਖੀ ਉੱਤੋਂ ਜੇ ਤਾਂ ਪੁਰਾਣਾ ਹੁੰਦਾ ਤੇ ਆਹ ਥੱਲੋਂ ਨਵਾਂ ਹੁੰਦਾ ਇਹ ਹਨਾ।
ਨਹੀਂ ਫਿਰ ਇਹ ਕਿੱਦੇ ਦੇ ਲੈਤੇ ਨੇ, ਹੁਣ ਇਹ ਕਿਹੜਾ ਅੱਜ ਦੇ ਲੈਤੇ ਨਾ।
ਮੈਂ ਤਾਂ ਪਹਿਲੀ ਵਾਰ ਦੇਖਿਆ ਇਹ ਜਿਹਾ ਗਲਾਸ, ਮੈਂ ਤਾਂ ਕਦੇ ਦੇਖਿਆ ਹੀ ਨਹੀਂ।
ਫਿਰ ਇਹ ਤਾਂ ਮੇਰੀ ਸੱਸ ਦੇ ਲੈਤੇ ਹੋਏ ਆ, ਮੈਂ ਲਾਏ ਨਹੀਂ ਸੀ ਪਹਿਲਾਂ, ਹੁਣ ਲਾਇਆ।
ਅੱਛਾ ਤੇਰੀ ਸੱਸ ਤੇਰੀ ਸੱਸ ਨੂੰ ਤਾਂ ਭਲਾ ਹੀ ਸ਼ੌਂਕ ਸੀ ਭਾਂਡਿਆਂ ਦਾ।
ਹਾਂ, ਬਾਹਲਾ ਸੀ ਉਹਨੂੰ ਤਾਂ ਸ਼ੌਂਕ, ਸਾਡੇ ਤਾਂ ਬਾਹਲੇ ਭਾਂਡੇ ਸੀ।
ਲੈ ਚੱਲ ਚੰਗਾ, ਮੈਂ ਤਾਂ ਚੱਲਦੀ ਆ ਫਿਰ, ਮੈਂ ਲਿਆਉਣੀ ਆ ਦੁੱਧ ਪਵਾ ਕੇ ਬੱਕਰੀਆਂ ਦਾ।
ਜਾਂ ਪਵਾ ਲਿਆ।
ਚੰਗਾ।
ਦੇਖਦੀ ਆ ਹੁਣ ਇਹਨੂੰ ਦਿੱਤੇ ਦੋ ਗਲਾਸ, ਬਣਾਤਾ ਡਿਜ਼ਾਈਨ, ਹੁਣ ਇਹਨੂੰ ਪਤਾ ਤਾਂ ਲੱਗੂਗਾ ਵੀ ਗਲਾਸ ਦੋ ਨੂੰ। ਦੇਖਦੇ ਆ ਪਤਾ ਲੱਗੂ ਕਿ ਨਾ ਕੀ ਕਰਦੀ ਐ ਇਹ, ਮੋੜ ਕੇ ਜਾਂਦੀ ਐ ਕਿ ਇਹ ਦੋਨੇ ਗਲਾਸ ਲੈ ਕੇ ਜਾਂਦੀ ਐ। ਹੁਣ ਮੈਂ ਪੱਕਾ ਪਤਾ ਰੱਖੂੰ ਵੀ ਮੇਰੇ ਭਾਂਡੇ ਚੋਰੀ ਕਰਦੀ ਕਿਹੜੀ ਐ, ਕਿਹੜੀ ਦਬਦੀ ਐ ਮੇਰੇ ਭਾਂਡੇ। ਮੇਰਾ ਤਾਂ ਭਾਂਡਾ ਇੱਕ ਨਹੀਂ ਛੱਡਿਆ ਟੋਕਰੇ 'ਚ, ਮੈਂ ਤਾਂ ਹੁਣ ਨਵੇਂ ਲਿਆਂਦੇ ਨੇ, ਸੱਸ ਦੇ ਭਾਂਡੇ ਲਿਆਂਦੇ ਤੁਸੀਂ ਛੱਡੀ ਵਾਲੇ ਨਾ, ਸੱਸ ਵਾਲੇ ਤੁਸੀਂ ਕਿੱਦਾਂ ਦੇ ਲੈ ਗਈਆਂ ਚੱਕ ਚੱਕ। ਮੈਨੂੰ ਤਾਂ ਕਮਲੀ ਬਣਾ ਰੱਖਿਆ ਹੈਗਾ। ਜਿਹੜਾ ਜੀ ਐ ਤੁਰੀਆਂ ਆਉਂਦੀਆਂ ਇੱਥੇ, ਉਹੀ ਗੱਲ ਸੱਥ 'ਚ ਘਰ ਪੈਂਦਾ, ਇਧਰੋਂ ਆ ਗਈ ਇੱਧਰਲੀ ਵੀ ਕਹਿੰਦੇ ਨਹੀਂ ਭਾਂਡਾ ਦੇਈ, ਕੋਈ ਚੀਜ਼ ਲੈਣ ਆ ਗਈ, ਕੋਈ ਖਾਲੀ ਭਾਂਡਾ ਲੈਣ ਆ ਗਈ। ਲੈ ਵੀ ਬੱਕਰੀਆਂ ਵਾਲੇ ਇੱਥੇ ਫਿਰਦੇ ਆ, ਤੂੰ ਘਰੋਂ ਡੋਲੂ ਚੱਕ ਲਿਆ, ਬਹਾਨੇ ਨਾਲ ਭਾਂਡੇ ਲੈ ਕੇ ਜਾਣੇ ਇਹਨਾਂ ਨੇ।
ਲੈ ਦੇਖ ਲਾ ਲੈ, ਕਹਿੰਦੀ ਡਿਜ਼ਾਈਨ ਆ, ਮੈਂ ਤਾਂ ਇਹ ਡਿਜ਼ਾਈਨ ਪਹਿਲੀ ਵਾਰੀ ਦੇਖਿਆਗਾ। ਪੁੱਤਿਆਂ ਦੇ ਸੱਚੀ ਡਿਜ਼ਾਈਨ ਆ ਕਿ ਕਿਵੇਂ ਆ ਕੁਛ? ਨਹੀਂ ਮੈਨੂੰ ਤਾਂ ਐਂ ਲੱਗਦਾ ਜਿਵੇਂ ਗਲਾਸ 'ਚ ਗਲਾਸ ਫਸਾਇਆ ਹੁੰਦਾ। ਦੇਖਾਂ ਨਾ ਭਲਾ ਕੱਢ ਕੇ, ਮੂੰਹ ਤਾਂ ਕਰੜਾ ਹੀ ਵਾਲਾ ਇਹ। ਲੈ ਦੇਖ ਲਾ ਲੈ, ਪਹਿਲੀ ਪਤਾ ਸੀਗਾ ਮੈਨੂੰ ਤਾਂ। ਇਹਨੂੰ ਬੁੱਧੂ ਨੂੰ ਕੀ ਪਤਾ, ਐ ਨਹੀਂ ਪਤਾ ਘਰੀ ਡਿਜ਼ਾਈਨ ਬਣਾਈ ਬੈਠੀ ਹੋਵੇ। ਐਂ ਕਰੂੰਗੀ, ਇੱਕ ਗਲਾਸ ਤਾਂ ਇਹਨੂੰ ਮੋੜ ਦੂੰਗੀ ਤੇ ਇੱਕ ਰੱਖ ਲੂੰਗੀ। ਮੇਰਾ ਤਾਂ ਬਣ ਗਿਆ ਮੇਲਾ। ਹੁਣ ਇਹਨੂੰ ਕਿਹੜਾ ਮੋੜਨਾ ਮੈਂ ਗਲਾਸ? ਮੈਂ ਤਾਂ ਕਹਿ ਦੂੰਗੀ ਭੈਣੇ ਆਹੀ ਸੀਗਾ ਤੇਰੇ ਵਾਲਾ।
ਉਹ ਤੁਸੀਂ ਕਿੱਧਰ ਤੁਰੇ ਫਿਰਦੇ ਹੋ ਅੱਜ ਸਾਰੇ?
ਅੰਕਲ, ਤਾਂ ਹੈਪੀ ਨਾਲ ਖੇਡਣਾ ਆਇਆ।
ਹੈਪੀ ਨਾਲ ਖੇਡਣ ਆਏ ਹੋ?
ਹਾਂ।
ਕੋਈ ਨਹੀਂ, ਮੈਂ ਭੇਜਣਾ, ਤੁਸੀਂ ਖੇਡ ਲਿਓ।
ਚੱਲ ਭੇਜ ਦੇ ਅੰਕਲ।
ਆ ਲੈ ਜਵਾਕ ਤਾਂ ਕਿੰਨੇ ਇੱਥੇ ਇਕੱਠੇ ਹੋਏ ਖੜੇ ਨੇ। ਉਹ ਹੈਪੀ ਉਰੇ ਆ, ਉਹ ਤੇਰੇ ਦੋਸਤ ਸੱਦੀ ਜਾਂਦੇ ਨੇ ਦੋਸਤ, ਉਹਨਾਂ ਨੇ ਖੇਡ ਲੈ ਜਾ ਕੇ, ਤੂੰ ਇੱਥੇ ਇਕੱਲੇ ਹੀ ਬੈਠਾ ਰਹਿੰਦਾ ਘਰੇ। ਜਾ ਵਗ ਜਾ, ਉਹਨਾਂ ਨੇ ਖੇਡ ਲੈ, ਇਹ ਤਾਂ ਸੰਗਦਾ ਹੀ ਵਾਲਾ ਹੈਗਾ। ਹਰਪ੍ਰੀਤ।
ਹਾਂ।
ਉਹ ਲੈ ਆਪਣੇ ਵਾਲਾ ਜਵਾਕ ਤਾਂ ਘਰੇ ਹੀ ਬੈਠਾ ਰਹਿੰਦਾ ਹੈ। ਉਹ ਕਿੰਨੇ ਜਵਾਕ ਉਹਨੂੰ ਡੀਕੀ ਜਾਂਦੇ ਸੀ ਬਾਹਰ ਖੇਡਣ ਨੂੰ।
ਚੱਲ ਜਵਾਕ ਤਾਂ ਵਗ ਗਿਆ ਖੇਡਣ, ਆ ਬੈਠੇ ਨੇ ਜਵਾਕ, ਕਿਹੜਾ ਕਿਤੇ ਗਾਹਾਂ ਟੱਪ ਗਏ। ਮੈਂ ਤੈਨੂੰ ਦੱਸਾਂ, ਉਹ ਨਾ ਭਾਂਡੇ ਫੜ ਕੇ ਲਿਆ ਆਪਣੇ।
ਭਾਂਡੇ ਕਿਹਦੇ ਫੜ ਕੇ ਲਿਆਉਣੇ ਨੇ?
ਇੱਕ ਤਾਂ ਰਾਜਵੀਰ ਲੈ ਗਈ ਸੀ ਤੇ ਇੱਕ ਤਾਈ ਲੈ ਗਈ ਸੀ ਖੰਡ ਦਾ ਕੌਲਾ।
ਨਾ ਹੀ ਤੂੰ ਭਾਂਡੇ ਵੰਡ ਦਿੰਦੀ ਹੈ ਸਾਰਿਆਂ ਨੂੰ, ਮੈਂ ਲਿਆਉਂਦਾ ਆਇਆ ਨਾ ਹੈਗਾ ਸਾਰਾ ਦਿਨ।
ਮੈਂ ਫਿਰ ਹੁਣ ਮੈਂ ਕੀ ਕਰਾਂ ਜਦੋਂ ਲੈਣ ਆ ਜਾਂਦੀਆਂ? ਤਾਈ ਕਹਿੰਦੀ ਮੇਰੀ ਨੂੰਹ ਨੇ ਅੱਡ ਕਰਤਾ, ਮੈਨੂੰ ਖੰਡ ਦਾ ਕੌਲਾ ਦੇ।
ਫਿਰ ਅਗਲੇ ਨੂੰ ਆਏ ਕਹਿੰਦੇ ਭਈ ਅਗਲਾ ਸਾਡੇ ਭਾਂਡੇ ਤਾਂ ਮੋੜ ਜਿਆ ਕਰੋ।
ਹੁਣ ਨੀ ਭਾਂਡਾ ਕਿਸੇ ਨਾਲ ਰਲਦਾ ਆਪਣਾ, ਹੁਣ ਤਾਂ ਵੀਹ ਰੁਪਈਆਂ ਦੀ ਰੰਗ ਦੀ ਡੱਬੀ ਮੰਗਾ ਲਈ ਮੈਂ, ਰੰਗ ਲਾਤਾ ਸਾਰੇ ਭਾਂਡਿਆਂ ਤੇ।
ਫਿਰ ਤਾਂ ਮੈਨੂੰ ਪੱਕੀ ਨਿਸ਼ਾਨੀ ਹੈ, ਫਿਰ ਤਾਂ ਮੈਂ ਸਿਆਣ ਕੇ ਲਿਆ ਆਉਣਾ।
ਆਹੋ ਨਿਸ਼ਾਨੀ ਐ, ਸਿਆਣ ਕੇ ਲਿਆ। ਰਾਜਵੀਰ ਕੇ ਤਾਂ ਗਲਾਸ ਹੈ, ਹਾਂ, ਤੇ ਤਾਈ ਕੇ ਕੌਲਾ ਹੈ।
ਅੱਛਾ, ਰਾਜਵੀਰ ਕੇ ਗਲਾਸ ਹੈਗਾ,
ਦੇਖਦੀ ਆ ਹੁਣ ਵੀ ਕਿਵੇਂ ਕਿਵੇਂ ਭਾਂਡੇ ਮੋੜਦੇ ਆ।
ਤਾਈ ਕੇ ਕੌਲ ਹੈ। ਉਹ ਤਾਈ ਕੀ ਲੱਗੀ ਸੀ ਤੇ ਰਾਜਵੀਰ?
ਤਾਈ ਖੰਡ। ਰਾਜਵੀਰ ਤਾਂ ਕਹਿੰਦੀ ਮੈਂ ਬੱਕਰੀ ਦਾ ਦੁੱਧ ਚਮਾਉਣਾ ਹੈ, ਬਹਾਨੇ ਨਹੀਂ ਲੈ ਜਾਂਦੀਆਂ, ਮੁੜ ਕੇ ਦੇ ਕੇ ਨਹੀਂ ਜਾਂਦੀਆਂ, ਮੈਂ ਭੁੱਲ ਜਾਂਦੀ ਆ।
ਉਹ ਚੱਲ ਫੜ, ਚੱਲ ਮੈਂ ਫੜ ਲਿਆਉਣਾ ਫਿਰ।
ਆਹੋ
ਰਾਜਵੀਰ ਕੋ ਗਲਾਸ ਲਿਆਉਣਾ, ਤਾਈ ਕੋ ਕੌਲਾ ਲਿਆਉਣਾ।
ਹਾਂ, ਫੜ ਕੇ ਲਈ।
ਚੰਗਾ ਮੈਂ ਲਿਆਉਣਾ, ਐਵੇਂ ਨਾ ਫੜਾਇਆ ਕਰ ਉਹਨੂੰ ਭਾਂਡੇ,
ਉਹ ਨਹੀਂ ਫੜਾਉਂਦੀ ਫਿਰ ਹੁਣ ਕਰਾਂ ਕਿਹੜਾ ਜਦੋਂ ਘਰੇ, ਫਿਰ ਜਦੋਂ ਘਰੇ ਆ ਜਾਂਦੀਆਂ ਹੁਣ ਮੈਂ ਜਵਾਬ ਦੇ ਦਿਆਂ ਫਿਰ ਤੇ ਫੜ ਲਿਆ।
ਉਹ ਮਗਰੋਂ ਮੈਂ ਤੁਰਿਆ ਫਿਰਦਾ ਫਿਰ ਐਵੇਂ। ਚੰਗਾ ਮੈਂ ਲਿਆਉਣਾਗਾ।
ਸੌ ਸਵਾਲ ਇਹ ਕਰਦਾ ਫੜਨ ਗਿਆ। ਦੇਖਦੀ ਆ ਭਲਾ ਹੁਣ ਮੈਂ ਇਹਨੂੰ ਦੱਸਿਆ ਨਹੀਂ ਵੀ ਰਾਜਵੀਰ ਨੂੰ ਮੈਂ ਦੋ ਗਲਾਸ ਦਿੱਤੇ ਸੀ, ਵੀ ਰਾਜਵੀਰ ਇਹਨੂੰ ਇੱਕ ਗਲਾਸ ਫੜਾਉਂਦੀ ਏ ਕਿ ਦੋ ਫੜਾਉਂਦੀ ਏ, ਭਾਂਡੇ ਵੱਧ ਰਾਜਵੀਰ ਲੈ ਗਈ ਕਿ ਤਾਈ ਲੈ ਗਈ, ਕਿਹੜੀ ਕਿਹੜੀ ਭਾਂਡੇ ਮੋੜਦੀ ਏ ਕਿਹੜੀ ਦਬਦੀ ਏ, ਹੁਣ ਪਤਾ ਲੱਗ ਜੂ ਮੈਨੂੰ।
ਲੈ ਮੈਂ ਤਾਂ ਉਹਨਾਂ ਦਾ ਗਲਾਸ ਵੀ ਮੋੜ ਕੇ ਆਉਣਾ ਸੀਗਾ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਹਰਪ੍ਰੀਤ ਆ ਜੂਗੀ, ਮੰਗਰੀ ਆ ਜਾਂਦੀ ਹੁੰਦੀ ਆ, ਊਂ ਤਾਂ ਭਾਂਡਾ ਲੈਣਾ।
ਰਾਜਵੀਰ।
ਹਾਂ ਬਈ, ਆ ਗਿਆ। ਮੈਂ ਤਾਂ ਆਖਿਆ ਕਿਤੇ ਹਰਪ੍ਰੀਤ ਆਊਗੀ।
ਉਹ ਸਾਡਾ ਨਾ ਕੋਈ ਭਾਂਡਾ ਸੀਗਾ ਤੁਹਾਡੇ ਘਰੇ, ਮੈਨੂੰ ਲੱਗਦਾ ਪਤਾ ਨਹੀਂ ਕੌਲਾ ਕਹਿੰਦੀ ਸੀ, ਗਲਾਸ ਕਹਿੰਦੀ ਸੀ ਮਿਲਿਆ ਤੁਹਾਡੇ ਘਰੇ।
ਹਾਂ ਹਾਂ, ਗਲਾਸ ਹੀ ਸੀਗਾ। ਆਹ ਗਲਾਸ ਹੈਗਾ ਤੁਹਾਡਾ, ਆਹ ਨਿਸ਼ਾਨੀ ਲੱਗੀ ਹੋਈ ਆ।
ਅੱਛਾ, ਆਹ ਗਲਾਸ ਹੈਗਾ। ਹਾਂ, ਮੈਨੂੰ ਇਹਦਾ ਹਰਪ੍ਰੀਤ ਨੇ ਦੱਸਿਆ ਸੀ, ਕਹਿੰਦੀ ਰੰਗ ਜਿਹਾ ਲੱਗਿਆ ਆਪਣੇ ਤਾਂ। ਲੈ ਉਹਦਾ ਸਾਡੇ ਭਾਂਡੇ ਰੋਂਦੇ ਨਹੀਂ ਹੈਗੇ।
ਮੈਂ ਨਾ ਦੁੱਧ ਲੈ ਕੇ ਆਈ ਸੀਗੀ। ਹਾਂ, ਆਹ ਤਾਂ ਵਧੀਆ ਉਹਨੇ ਨਿਸ਼ਾਨੀ ਲਾ ਲਈ। ਤੇ ਗੱਲ ਕਰ ਆਏ ਆ ਭਾਈ, ਮੈਂ ਤਾਂ ਹੁਣ ਦੇਖ ਗਲਾਸ ਮੋੜਤਾ, ਪਰ ਜਿਹਨੇ ਭਾਂਡਾ ਦੱਬਣਾ ਹੋਵੇ ਨਾ, ਉਹਦਾ ਨਿਸ਼ਾਨੀ ਵਾਲਾ ਵੀ ਦੱਬ ਲੈਂਦਾ।
ਹਾਂ, ਉਹ ਤਾਂ ਗੱਲ ਤੇਰੀ ਠੀਕ ਹੈ ਹਨਾ।
ਤੇ ਹੋਰ ਹੁਣ
ਉਹਨੇ ਰੰਗ ਦਾ ਤਾਂ ਕੀ ਅਗਲਾ ਲਾ ਵੀ ਦਿੰਦਾ ਹੈ, ਅੱਜ ਕੱਲ ਤਾਂ ਦੁਨੀਆ ਇਹੀ ਜਿਹੀ ਹੋਈ ਪਈ ਹੈ।
ਤੇ ਆ ਕਾਲਾ ਰੰਗ ਤਾਂ ਸਾਡੇ ਬਥੇਰਾ ਪਿਆਗਾ, ਅਸੀਂ ਵੀ ਸਾਰੇ ਭਾਂਡਿਆਂ ਤੇ ਲਾਇਆ ਹੋਇਆ ਹੈ।
ਖੈਰ ਉਹ ਤਾਂ ਠੀਕ ਹੈ, ਇਮਾਨਦਾਰੀ ਤਾਂ ਇਮਾਨਦਾਰੀ ਹੁੰਦੀ ਹੈ।
ਹਾਂ, ਲੈ ਭਾਂਡਿਆਂ ਦਾ ਉਹੀ ਗੱਲ ਕੀ ਹੈ, ਭਾਂਡਾ ਤਾਂ ਬਹੁਤ ਸਾਰੇ ਤੋਂ ਗਿਰਿਆ ਬੰਦਾ ਜਿਹੜਾ ਭਾਂਡੇ ਨਾਪਦਾ।
ਹੁਣ ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ ਹਨਾ। ਹਾਂ ਲੈ ਕੀ ਗੱਲ ਹੈ, ਕੋਈ ਬਾਹਲੀ ਮਹਿੰਗੀ ਚੀਜ਼ ਹੈ, ਆਪਾਂ ਚੀਜ਼ ਤੇ ਬੰਦਾ ਫੜ ਹੀ ਲਿਆਉਂਦਾ ਹੈਗਾ।
ਤੇ ਹੋਰ ਹੁਣ
ਰਾਜਵੀਰ ਤੈਨੂੰ ਕੀ ਹੋਇਆ ਪਿਆ ਹੈਗਾ?
ਮੈਂ ਤਾਂ ਬਈ ਬਿਮਾਰ ਹੋਈ ਪਈ ਆ।
ਅੱਛਾ, ਤਾਂ ਹੀ ਤੂੰ ਦੁੱਧ ਲਈ ਸੀ ਉਹਨਾਂ ਦੇ, ਪਤਾ ਨਹੀਂ।
ਹਾਂ, ਮੈਂ ਨਾ ਬੱਕਰੀ ਦਾ ਦੁੱਧ ਲਿਆਈ ਸੀਗੀ ਤੇ ਉਹ ਭਾਂਡਾ ਹੈ ਨਹੀਂ ਸੀ ਮੇਰੇ ਕੋਲੇ, ਸੈੱਲ ਪੂਰੇ ਹੋ ਜਾਂਦੇ ਨੇ।
ਅੱਛਾ, ਉਹਦੇ ਨਾਲ ਆਹ ਪੂਰੇ ਹੋ ਜਾਂਦੇ ਨੇ ਹਨਾ ਸੈੱਲ ਜੇ। ਅੱਛਾ, ਉਹ ਘਟ ਰਹੇ ਨੇ ਤੇਰੇ।
ਹਾਂ, ਮੈਨੂੰ ਆਏ ਸੀਗਾ, ਮੈਂ ਕਿਹਾ ਮੈਂ ਜਾਂਦੀ ਸੀ ਬਿੰਦਕ ਨੂੰ ਦੁੱਧ ਲੈਣਾ, ਨਾਲੇ ਤਾਂ ਮੈਂ ਕਿਹਾ ਮੈਂ ਡੋਲੂ ਲੈ ਜਾਂਦੀ ਦੁੱਧ ਨੂੰ, ਤੇ ਨਾਲੇ ਰਾਇਆ ਇਹਦਾ ਹਰਪ੍ਰੀਤ ਦਾ ਮੈਂ ਕਿਹਾ ਗਲਾਸ ਫੜਾ ਆਉਂਦੀ।
ਚਲੋ ਉਹਨੇ ਮੈਨੂੰ ਕਹੇ ਤਾਂ ਮੈਂ ਫੜ ਕੇ ਲੈ ਗਿਆ, ਤਾਂ ਕੀ ਗੱਲ ਹੈ।
ਚੱਲ ਕੋਈ ਨੀ, ਗੌਰ ਤਾਂ ਕਰਨੀ ਚਾਹੀਦੀ ਹੈ ਭਾਂਡੇ ਦੀ।
ਉਹ ਨਾਲੇ ਬੱਕਰੀਆਂ ਦੁੱਧ ਤਾਂ ਬਾਹਲਾ ਚੰਗਾ ਹੁੰਦਾ ਸੈੱਲਾਂ ਵਾਸਤੇ।
ਤੇ ਹੋਰ ਹੁਣ ਬਲਾਈ ਮਹਿੰਗਾ ਦਿੰਦੇ ਆ।
ਨਾਲੇ ਆਹ ਛੋਟੇ ਜਿਹੇ ਗਲਾਸ ਨਾਲ ਕੀ ਉਹਨੂੰ ਤੂੰ ਬਾਵਾ ਲਿਆਇਆ ਕਰਨਾ।
ਨਹੀਂ ਨਹੀਂ, ਬਾਹਲਾ ਨਹੀਂ ਪੈਣਾ, ਡਾਕਟਰ ਨੇ ਦੱਸਿਆ ਵੀ ਇੱਕ ਗਲਾਸ ਹੀ ਪਿਆਉਣਾ।
ਅੱਛਾ, ਇੱਕ ਗਲਾਸ ਹੀ ਪੀਣਾ ਹੈ।
ਹਾਂ, ਮਿਣ ਕੇ ਤਾਂ ਹੀ ਫਿਰ ਗਲਾਸ ਨਾਲ ਲਿਆਈ ਸੀਗੀ ਮੈਂ।
ਚੱਲ ਠੀਕ ਹੈ।
ਹਾਂ, ਨਹੀਂ ਫਿਰ ਰੋਜ਼ ਰੋਜ਼ ਪਕਾਈ ਕਰਨ ਨਾਲੋਂ ਮੈਂ ਕੇਰੇ ਹੀ ਨਾ ਡੋਲੂ ਭਰਾ ਲਿਆ ਮੈਂ ਉਹਨਾਂ ਤੋਂ।
ਹਾਂ, ਉਹ ਤਾਂ ਗੱਲ ਠੀਕ ਹੈ। ਤੂੰ ਨਾਲੇ ਫਰਿੱਜ ਵਾਲਾ ਤਾਂ ਪੀਣਾ ਵੀ ਨਹੀਂ ਚਾਹੀਦਾ, ਫਿਰ ਤਾਜ਼ੇ ਹੀ ਲਿਆਇਆ ਕਰ ਤੂੰ ਉਹਨਾਂ ਦੇ।
ਹੋਰ ਹੁਣ ਨਾ ਨਾ, ਪੁੰਨਾ ਵੀ ਨਹੀਂ ਹੈਗਾ, ਕਹਿੰਦੇ ਅਹੀਂ ਪਿਆਉਣਾਗਾ ਝੱਗ ਵਾਲੀ।
ਅੱਛਾ ਚਲੋ ਠੀਕ ਹੈ, ਉਹਦੇ ਨਾਲ ਠੀਕ ਹੋ ਜਾਏਗੀ ਤੂੰ।
ਹੋਰ
ਚੱਲ ਦਵਾਈ ਬੂਟੀ ਵੀ ਲੈ ਲਈ ਕਿਤੇ, ਇਸ ਗੱਲ ਤੇ ਨਾ ਰਹਿ ਜੇ ਤੂੰ।
ਨਾ ਨਾ, ਕੋਈ ਨੀ, ਮੈਂ ਲੈ ਲੂੰ ਦਵਾਈ, ਤੂੰ ਆ ਲੈ ਜਾ ਗਲਾਸ।
ਚੱਲ ਠੀਕ ਹੈ।
ਠੀਕ ਆ, ਚੰਗਾ। ਲਾ ਤਾਂ ਵਧੀਆ ਕੀਤਾ ਇਹਨੂੰ ਭੇਜਤਾ ਗਲਾਸ ਦੇ ਕੇ। ਤੇ ਜੇ ਹੁਣ ਹਰਪ੍ਰੀਤ ਆਈ ਤਾਂ ਮੈਂ ਉਹਨੂੰ ਕਹਿ ਦੂੰਗੀ ਵੀ ਗਲਾਸ ਤਾਂ ਭਾਈ ਬਾਈ ਲੈ ਗਿਆ, ਆ ਇੱਕ ਗਲਾਸ ਵਧੀਆ ਮੇਰੇ ਕੋਲੇ ਬਚ ਗਿਆ, ਜਾ ਕੇ ਨਾ ਇਹਨੂੰ ਆਪਦੇ ਭਾਂਡਿਆਂ 'ਚ ਰਲਾ ਲੈਣੀ ਆ। ਐਂ ਬੜਾ ਪਤਾ ਲੱਗਦਾ, ਸਾਡੇ ਤਾਂ ਆਪ ਕਾਲਾ ਰੰਗ ਲੱਗਿਆ ਹੋਇਆ ਸਾਰੇ ਭਾਂਡਿਆਂ ਤੇ।
ਰਾਜਵੀਰ ਕੇ ਤੋਂ ਲਿਆਇਆ ਗਲਾਸ ਜਾਂ ਹੁਣ ਤਾਈ ਕੇ ਵੀ ਜਾਵਾਂ। ਇੱਕ ਤਾਂ ਨਾ ਭਾਂਡੇ ਐ ਲਿਆ ਆਉਂਦੀਆਂ ਨੇ ਕੁਛ ਨਾ ਕੁਛ ਪਾ ਕੇ, ਫਿਰ ਮੈਂ ਗੇੜੇ ਖਾਈ ਜਾਨਾਗਾ, ਐ ਨਹੀਂ ਵੀ ਫੜਾਇਆ ਹੁਣ। ਤਾਈ ਘਰੇ ਐ? ਤਾਈ ਘਰੇ ਐ?
ਹਾਂ ਘਰੇ ਆ ਭਾਈ, ਕਿਵੇਂ ਆਇਆ?
ਤਾਈ ਕੀ ਕਰਨਾ ਸੀਗਾ, ਮੈਂ ਤਾਂ ਭਾਂਡੇ ਇਕੱਠੇ ਕਰਦਾ ਫਿਰਦਾ। ਪਹਿਲਾਂ ਰਾਜਵੀਰ ਗਲਾਸ ਲਿਆਈ, ਦੁੱਧ ਪਾ ਕੇ ਲਈ, ਪਤਾ ਨਹੀਂ ਕੀ ਲਈ ਸੀਗੀ। ਇੱਕ ਤੁਹਾਡੇ ਘਰੇ ਵੀ ਸਾਡਾ ਕੌਲਾ ਆਇਆ ਹੋਇਆ।
ਹਾਂ, ਕੱਲ ਮੈਂ ਤਾਂ ਭਾਈ ਉਹਦੀ ਫੜਾਈ ਸੀ, ਮੈਂ ਖੱਡ ਲਈ ਆ ਹਰਪ੍ਰੀਤ ਤੋਂ, ਮੈਂ ਤਾਂ ਉਹਦੀ ਕੰਢੋਲੀ ਤੇ ਧਰਿ ਆਈ।
ਅੱਛਾ, ਉਹ ਤੇਰਾ ਭਲਾ ਹੋਈ, ਤੂੰ ਉਹਦੀ ਫੜਾਈ ਮੇਰੀ ਭਕਾਈ ਹੋ ਗਈ। ਉਹ ਤਾਂ ਕਹਿੰਦੀ ਕਿ ਤਾਈ ਫੜਾ ਕੇ ਨਹੀਂ ਗਈ।
ਨਾ ਉਹਨੂੰ ਭਾਈ ਭਾਂਡੇ ਦੀ ਕਦੋਂ ਉਹਨੇ ਮਾਂਜੇ ਭਾਂਡੇ, ਉਹਨੂੰ ਭਾਈ ਗਿਣਤੀ ਜੀ ਨਹੀਂ ਪਤਾ ਲੱਗਿਆ ਵੀ ਭਾਂਡੇ ਕਿੰਨੇ ਨੇ ਆਪਣੇ।
ਉਹ ਕਿਹੜਾ ਗਿਣਤੀ ਮਿਣਤੀ ਕਰਦੀ ਆ, ਉਹਦੇ ਕਿਹੜੇ ਹਿਸਾਬ ਨੇਗੇ।
ਮੈਂ ਤਾਂ ਉਹਦੀ ਉਹਦਾ ਪਤਾ ਤਾਂ ਨੀਰਾ ਪਾਈ ਜਾਂਦੀ।
ਉਹ ਤਾਂ ਇੱਕ ਗੱਲ ਤਾਂ ਹੈਗੀ ਆ, ਸਾਡੇ ਨਾਲ ਸਾਰੇ ਭਾਂਡੇ ਦਾ ਰੰਗ ਜਿਹਾ ਲੱਗਿਆ ਹੁੰਦਾ ਕਾਲਾ।
ਰੰਗ ਤਾਂ ਭਾਈ ਲੱਗਿਆ ਕਾਲਾ, ਐਂ ਕਿ ਦੱਸ ਕੋਈ ਭਾਂਡੇ ਕੋਈ ਭਾਈ ਦਬਦਾ ਤਾਂ ਨਹੀਂ ਹੁੰਦਾ ਆਸ ਗੁਆਂਢ ਵਾਲਾ। ਤੂੰ ਤਾਂ ਭਾਈ ਉਹ ਬੈਮੀ ਵਾਲੇ ਹੋ ਥੋੜੇ ਜੇ।
ਉਹ ਤਾਈ ਐਂ ਜੇ ਹੁੰਦਾ ਹਨਾ ਵੀ ਚੱਲ ਆਪਦੇ ਭਾਂਡੇ ਦੀ ਨਿਸ਼ਾਨੀ ਤਾਂ ਚਾਹੀਦੀ ਹੁੰਦੀ ਐ।
ਨਿਸ਼ਾਨੀ ਤਾਂ ਹੈਗੀ ਆ ਭਾਈ, ਉਹ ਹਰਪ੍ਰੀਤ ਬੰਦਾ ਭਾਈ ਨੀਰਾ ਪਾਈ ਜਾਂਦੀ ਸੀ, ਪਤਾ ਨੀ ਧਾਰ ਕੱਢੀ ਜਾਂਦੀ ਸੀ।
ਅੱਛਾ, ਫਿਰ ਉਹਨੂੰ ਪਤਾ ਹੀ ਨਹੀਂ ਲੱਗਿਆ।
ਤੇ ਮੈਂ ਤਾਂ ਹਾਂ, ਤੇ ਮੈਂ ਬੋਲ ਵੀ ਮਾਰਿਆ ਨੂੰ ਕਹੇ, ਤੇ ਮੈਂ ਕਢੋਲੀ ਤੇ ਧਰ ਕੇ ਤੇ ਮੈਂ ਤਾਂ ਉਹਦੀ ਆ ਗਈ ਫੜਾ ਕੇ।
ਚੱਲ ਚੱਲ ਕੋਈ ਨਹੀਂ ਤਾਈ, ਮੈਂ ਕਿਹੜਾ ਕੋਈ ਤੇਰੇ ਸਿਰ ਲਾਉਣਾ, ਤੂੰ ਐਂ ਕਿਉਂ ਕਰੀ ਜਾਨੀ ਐ? ਤੂੰ ਤਾਂ ਹੁਣ
ਤੂੰ ਤਾਂ ਭਾਈ ਸਿਰ ਲਾਉਣ ਵਾਲੀ ਗੱਲ ਹੋ ਗਈ, ਤੂੰ ਹੁਣ ਮੈਨੂੰ ਆ ਕੇ ਆਖਿਆ ਕਿ ਤਾਈ ਮੈਂ ਕੌਲਾ ਲੈਣ ਆਇਆ ਤੁਹਾਡਾ, ਹੁਣ ਮੈਨੂੰ ਤਾਂ ਆਹੀ ਹੋ ਗਿਆ ਨਾ ਵੀ ਆਪਾਂ ਤਾਂ ਚੋਰ ਨਹੀਂ ਬਣਾਉਂਦਾ।
ਉਹ ਤਾਈ ਨਹੀਂ, ਤੈਨੂੰ ਮੈਂ ਚੋਰ ਨਹੀਂ ਬਣਾਉਂਦਾ। ਉਹ ਤਾਂ ਹੁਣ ਜਦੋਂ ਗਲਾਸ ਉਹਨਾਂ ਦੇ ਲਿਆਇਆ, ਮੈਂ ਚੱਲ ਹੁਣ ਮੈਨੂੰ ਕਿਹਾ ਸੀ, ਮੈਂ ਸੋਡਾ ਲਵੇ ਘਰ ਸੀਗਾ, ਮੈਂ ਸੋਡੇ ਵੀ ਕੋਲਾ ਜਿਹਾ ਫੜ ਕੇ ਲੈ ਜਾਣਾ।
ਨਾ।
ਕੋਈ ਨੀ, ਮੈਂ ਹਰਪ੍ਰੀਤ ਨੂੰ ਦੱਸ ਦੂੰਗਾ ਵੀ ਤਾਈ ਤਾਂ ਵਿਚਾਰੀ ਇੱਥੇ ਘਨੋਲੀ ਤੇ ਮੂੰਹ ਤਾਂ ਗਈ ਸੀਗੀ।
ਆਹੋ ਦੱਸਦੀ ਭਾਈ, ਆਈ ਉਹ ਗੱਲ ਵਾਂਗੂ ਕੋਈ ਚੋਰ ਤਾਂ ਨਹੀਂ ਵੀ ਖੰਡ ਲਿਆ ਕੇ ਤੇ ਕੌਲਾ ਦੱਬ ਲਾਂਗੇ ਅਸੀਂ।
ਤਾਈ ਤੂੰ ਹੀ ਕਹੀ ਨਾ ਚੋਰ ਚੋਰ, ਮੈਂ ਤਾਂ ਤੈਨੂੰ ਚੋਰ ਕਹੀ ਨਹੀਂਗਾ, ਤੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ।
ਨਾਲੇ ਭਾਈ ਫਿਰ ਹਰਪ੍ਰੀਤ ਆ ਜਾਂਦੀ, ਤੈਨੂੰ ਭੇਜਿਆ ਭਾਈ ਬੰਦੇ ਨੂੰ ਬੁੜੀਆਂ ਵਾਲੇ ਕੰਮਾਂ 'ਚ।
ਉਹ ਤਾਈ ਉਹਨੂੰ ਹੋਰ ਕੰਮ ਧੰਦੇ ਵਾਲੇ ਰਹਿੰਦੇ ਨੇ ਘਰ ਦੇ। ਉਹ ਚੱਲ ਮੈਨੂੰ ਐ ਮਾੜਾ ਮੋਟਾ ਮੈਂ ਘਰ ਦਾ ਕੰਮ ਨਾਲ ਕਰਾ ਦੇਣਾ, ਕੀ ਗੱਲ ਐ।
ਨਾ ਕਿ ਦੱਸ ਭਾਈ ਕੋਈ ਬਾਹਲੀ ਦੂਰ ਸੀ ਘਰ ਆਪਣਾ, ਚਾਰ ਪਲਾਂਘਾਂ ਨੇ, ਮਿੰਟ ਚ ਆ ਕੇ ਫੜ ਕੇ ਲੈ ਜੇ, ਨਾਲੇ ਦਸ ਮਿੰਟ ਕੋਈ ਗੱਲਾਂ ਕਰ ਜੇ।
ਉਹ ਤਾਈ ਹੁਣ ਟਾਈਮ ਰੋਟੀ ਟੁੱਕ ਦਾ ਹੋਇਆ ਪਿਆ ਹਨਾ, ਤੇ ਚੁੱਲ੍ਹੇ ਚੌਤਰੇ ਦੇ ਕੰਮ ਨਹੀਂ ਮੁੱਕਦਾ, ਕੱਲੀ ਉਹ ਕੀ ਕਰੇ।
ਚਲ ਕੋਈ ਨਾ ਭਾਈ।
ਕੋਈ ਨਹੀਂ, ਗੱਲਾਂ ਹੀ ਕਰਨੀਆਂ, ਮੂੰਹ ਭੇਜ ਦੂੰ ਤੇਰੇ ਕੋਲੇ ਉਹਨੂੰ।
ਹੋਰ ਭਾਈ ਫਿਰ ਚਲ ਕੋਈ ਨਾ ਭਾਈ, ਐਂ ਤਾਂ ਮੈਂ ਵੀ ਆ ਜਾਊਂਗੀ ਜੇ ਮੈਨੂੰ ਟਾਈਮ ਲੱਗਿਆ।
ਚੱਲ ਚੰਗਾ ਤਾਈ, ਕੋਈ ਨਹੀਂ, ਗੁੱਸਾ ਨਾ ਮੰਨੀ, ਮੈਂ ਦੱਸ ਦੂੰਗਾ ਜਾ ਕੇ।
ਨਾ ਨਾ ਗੁੱਸਾ ਤਾਂ ਭਾਈ ਕਾਹਦਾ ਗਾ।
ਮੈਨੂੰ ਤਾਂ ਪਤਾ ਮੈਨੂੰ ਤਾਂ ਪਤਾ ਨਹੀਂ ਸੀਗਾ, ਮੈਂ ਤੈਨੂੰ ਤਾਂ ਕਹਿਤਾ।
ਨਾ ਚੱਲ ਕੋਈ ਨਾ ਭਾਈ, ਮੈਂ ਤਾਂ ਜਾ ਕੇ ਕੌਲਾ ਦੇਖਾਂ ਪਿਆ ਵੀ ਐ, ਕਿਤੇ ਕੋਈ ਚੱਕ ਕੇ ਤਾਂ ਨਹੀਂ ਲੈ ਗਿਆ। ਬੁੱਲਾ ਆਹ ਕੌਲਾ ਲੈਣ ਆਇਆ, ਲੈ ਕੀ ਸੋਹਣਾ ਕੌਲਾ ਦੇਖ ਲੈ, ਜਰਕਦੇ ਨੇ ਲੈਣ ਆ ਗਿਆ ਵੀ ਮੈਂ ਕ ਦਿੰਨੀ ਆ ਕੌਲਾ, ਇਹੋ ਜਿਹਾ ਸੋਹਣਾ ਕੌਲਾ, ਇਹ ਤਾਂ ਮੈਂ ਚਾਹ ਪਾਣੀ ਪੀਆ ਕਰੂੰਗੀ। ਚੱਲ ਮੇਰੀ ਨੂੰਹ ਨੇ ਤਾਂ ਮੈਨੂੰ ਨਹੀਂ ਭਾਂਡੇ ਦਿੱਤੇ ਅੱਡ ਕਰਕੇ, ਤੇ ਮੈਂ ਤਾਂ ਹੁਣ ਆਈ ਭਾਂਡੇ ਬਣਾਉਂਗੀ ਦੋ ਦੋ ਕਰਕੇ, ਇੱਕ ਕਿਤੇ ਕਿਤੇ ਕੁਛ ਪਵਾ ਲਈ, ਕਿਤੇ ਦਾਲ ਪਵਾ ਲਿਆ ਕਰੂੰਗੀ, ਤੇ ਅੱਠ ਨੌ ਪਾਉ ਬਾਟੀਆਂ ਤੇ ਨਾਲੇ ਗਲਾਸ ਕਰ ਲੂ, ਕਿਤੇ ਦੁੱਧ ਪਵਾ ਲਿਆ ਕਰੂ। ਆਈ ਮੈਂ ਤਾਂ ਨਾ ਆਪਦੀ ਕੰਸ ਭਰ ਲੂੰਗੀ ਭਾਂਡੇ ਇਕੱਠੇ ਕਰਕੇ ਵਧੀਆ।
ਲੈ ਗਲਾਸ ਪਿੱਛੇ ਭਕਾਈ ਕਰਾਤੀ, ਲੈ ਰਾਜਵੀਰ ਨੇ ਤਾਂ ਗਲਾਸ ਫੜਾਤਾ ਆਪਣਾ, ਕਾਲਾ ਰੰਗ ਜਿਹਾ ਲੱਗਿਆ ਸੀ।
ਫੜ ਲਿਆ।
ਤੇ ਤਾਈ ਤਾਂ ਕਹਿੰਦੀ ਮੈਂ ਤਾਂ ਕੌਲਾ ਉਹਦੀ ਉਤਰ ਆਈ ਸੀ, ਕਹਿੰਦੀ ਇੱਕ ਹਰਪ੍ਰੀਤ ਪਤਾ ਨਹੀਂ ਮੱਝਾਂ ਨੂੰ ਨੀਰਾ ਨੂਰਾ ਪਾਈ ਜਾਂਦੀ ਸੀਗੀ, ਉਹ ਮੇਰੀ ਐਵੇਂ ਭਕਾਈ ਕਰਾ ਦਿੰਨੀ ਐ ਤੂੰ।
ਕਿੱਥੇ ਧਰ ਕੇ ਗਈ ਐ? ਕਿੱਥੇ ਧਰ ਕੇ ਗਈ ਐ ਤਾਈ ਕੌਲਾ? ਫਿਰ ਮੈਨੂੰ ਦੱਸ ਕੇ ਨਾ ਜਾਂਦੀ।
ਉਹ ਕਹਿੰਦੀ ਮੈਂ ਬੋਲ ਮਾਰੇ ਸੀ, ਉਹਨੇ ਮੇਰੀ ਗੱਲ ਹੀ ਨਹੀਂ ਸੁਣੀ। ਹੁਣ ਤੈਨੂੰ ਪਤਾ ਨਹੀਂ ਭਾਂਡੇ 'ਚ ਕੋਲਾ ਹੈਗਾ ਜਾਂ ਨਾ ਹੈਗਾ।
ਹੈ ਹੀ ਨਹੀਂਗਾ, ਰੰਗ ਲੱਗਿਆ ਹੋਇਆ, ਪੰਜ ਕੌਲੇ ਨੇ ਆਪਣੇ, ਚਾਰ ਕੌਲੀ ਨੂੰ।
ਉਹ ਕਹਿੰਦੀ ਮੈਂ ਹੁਣ ਸਿਆਣੀ ਬਣੀ, ਉਹ ਗੱਪ ਥੋੜੋ ਮਾਰਦੀ ਐ ਉਹ।
ਉਹ ਤਾਈ ਹੋਈ ਆ ਅੱਡ ਨਵੀਂ ਨਵੀਂ, ਉਹਦੀ ਨੂੰਹ ਨੇ ਨਹੀਂ ਦਿੱਤੇ ਭਾਂਡੇ। ਤਾਈ ਤਾਂ ਹੁਣ ਅਸੀਂ ਭਾਂਡੇ ਬਣਾਊਗੀ ਲੋਕਾਂ ਦੇ ਇਕੱਠੇ ਕਰ ਕਰ ਆਪਦੇ।
ਨਾ ਤਾਈ ਐਂ ਕਰਦੀ ਐ।
ਆਹੋ ਮੈਨੂੰ ਪਤਾ ਤਾਈ ਦਾ।
ਉਹ ਤਾਈ ਐਂ ਤਾਂ ਮੈਨੂੰ ਜ਼ਰੂਰ ਕਹਿੰਦੀ ਸੀ ਕਿ ਤੂੰ ਮੈਨੂੰ ਊਈਂ ਚੋਰ ਨਹੀਂ ਬਣਾਈ ਜਾਂਦਾ ਭਾਈ।
ਹਾਂ
ਉਹ ਮੈਂ ਕਦੇ ਚੋਰੀ ਦੀ ਕੋਈ ਗੱਲ ਹੀ ਨਾ ਕਰੀ ਉਹਦੇ ਕੋਲੇ।
ਹਾਂ ਪਤਾ ਲੱਗ ਗਿਆ ਤੈਨੂੰ? ਉਹ ਫਿਰ ਜਦੋਂ ਬੰਦਾ ਚੋਰੀ ਕਰਦਾ ਹੁੰਦਾ ਉਹਨੂੰ ਐ ਲੱਗਦਾ ਵੀ ਖਬਰ ਨੀ ਇਹਨੂੰ ਪਤਾ ਲੱਗ ਗਿਆ ਕਿਤੇ ਮੇਰੀ ਚੋਰੀ ਦਾ।
ਚੱਲ ਤੂੰ ਆਪ ਹੀ ਫਿਰ ਜਾਈ ਨਾ ਐਂ ਕਹੀ ਸੀ ਕਿ ਹਰਪ੍ਰੀਤ ਮੇਰੇ ਕੋਲ ਆ ਜੀ ਨਾ ਗੱਲਾਂ ਬਾਤਾਂ ਕਰੀ ਹੈ।
ਤੇ ਨਾਲੇ ਮੈਨੂੰ ਐ ਦੱਸ, ਰਾਜਵੀਰ ਨੂੰ ਮੈਂ ਦੋ ਗਲਾਸ ਦਿੱਤੇ ਸੀ, ਮੈਂ ਵੀ ਜਾਣ ਕੇ ਦਿੱਤੇ ਸੀ ਗਲਾਸ 'ਚ ਗਲਾਸ ਪਾ ਕੇ, ਮੈਂ ਦੇਖਦੀ ਆ।
ਇੱਕ ਗਲਾਸ ਤੂੰ ਮੈਨੂੰ ਕਿਹਾ ਸੀ, ਇੱਕ ਮੈਂ ਲਿਆ ਆ।
ਫਿਰ ਮੈਂ ਦੇਖਿਆ ਸੀ ਵੀ ਮੋੜਦੀ ਆ ਜਾਂ ਨਾ ਮੋੜਦੀ ਆ। ਆਹ ਫੜ ਗਲਾਸ, ਦੂਜਾ ਗਲਾਸ ਮੈਂ ਲਿਆਉਂਦੀ ਆ ਤੋਂ ਕਢਾ ਕੇ।
ਮੈਨੂੰ ਨਹੀਂ ਪਤਾ ਤੇਰੇ ਪੰਗਿਆਂ ਦਾ, ਭਾਂਡੇ ਭੁੰਡਿਆਂ ਦਾ, ਆਪ ਹੀ ਜਾਇਆ।
ਹਾਂ ਕੋਈ ਨੀ, ਮੈਂ ਜਾਣ ਕੇ ਭੇਜਿਆ ਸੀ ਤੈਨੂੰ ਵੀ ਤੈਨੂੰ ਭਾਂਡੇ ਕੈ ਫੜਾਉਂਦੀਆਂ ਲੈ ਕੇ ਕਹਿ ਗਈਆਂ।
ਮੇਰੀ ਭਕਾਈ ਕਰਾਉਣੀ ਨੇ, ਤੂੰ ਭਕਾਈ ਕਰੀ ਤੁਰੇ ਫਿਰੇਂਗੀ ਹੁਣ।
ਪਹਿਲਾਂ ਤਾਂ ਮੈਂ ਲਿਆਉਂਦੀ ਆ ਰਾਜਵੀਰ ਦੇ ਗਲਾਸ, ਤਾਈ ਨੇ ਤਾਂ ਫੇਰ ਹੀ ਕਰੂੰ ਗੱਲ। ਤਾਈ ਤਾਂ ਇਹ ਨਹੀਂ ਪਤਾ ਇੱਥੋਂ ਦੀ ਲੰਘਦੀ ਟੱਪਦੀ ਆਈ ਜਾਵੇ।
ਜਾ ਜਾਇਆ, ਮੈਨੂੰ ਨਹੀਂ ਪਤਾ ਪਰਤਿਆਵੇ ਤੂੰ ਲੈਣੀ ਹੈਗੀ।
ਆਹੋ ਮੈਂ ਜਾ ਕੇ ਆਉਣੀ ਆ, ਮੈਂ ਆਪੇ ਫੜ ਲਿਆਉਂਗੀ।
ਕਿੱਡੀ ਚਲਾਕ ਐ ਨੀ। ਮੈਂ ਆਖਿਆ ਵੀ ਭਾਈ ਗਲਾਸ ਜਾਣ ਕੇ ਵਿੱਚ ਪਾ ਕੇ ਦੇਤਾ, ਵੀ ਜਦੋਂ ਤੂੰ ਧੋਤਾ ਕੱਢਿਆ ਤੈਨੂੰ ਪਤਾ ਤਾਂ ਲੱਗ ਹੀ ਗਿਆ ਦੋ ਗਲਾਸ ਐ। ਚਲਾਕੀਆਂ ਕਰਦੀਆਂ ਜਾਣ ਕੇ। ਮੈਂ ਲਿਆਉਣੀ ਉਹ ਤੋਂ ਫੜ ਕੇ ਗਲਾਸ।
ਸਿਰ ਜੇ ਦੁਖਦੇ ਚ ਤਾਂ ਨਾ ਚਾਹ ਬਾਹਲੀ ਸਵਾਦ ਲੱਗਦੀ ਹੈਗੀ, ਘੁੱਟ ਕਰਕੇ ਪੀ ਲਈ ਮੈਂ ਤਾਂ। ਓਹੋ, ਪਤਾ ਨਹੀਂ ਕੀ ਹੋਇਆ ਪਿਆ ਗਾ, ਦਿਨੋਂ ਦਿਨ ਡਾਊਨ ਹੀ ਹੁੰਦੀ ਜਾਂਦੀ ਆ ਮੈਂ ਤਾਂ। ਹਰਪ੍ਰੀਤ ਠੀਕ ਆ, ਬਹਿ ਜਾ।
ਕਿਵੇਂ ਆ ਕੁੜੇ? ਬੈਠੀ।
ਹਾਂ, ਇਹ ਤਾਂ ਜੂਠਾ ਆ ਚਾਹ ਵਾਲਾ ਗਲਾਸ।
ਚੱਲ ਹੋਵੇ ਜੂਠਾ ਭਾਵਾਂ। ਆਹ ਦੇਖ, ਤੈਨੂੰ ਰੰਗ ਲੱਗਿਆ ਨਹੀਂ ਦਿਖਦਾ ਕੁੜੇ? ਆ ਸਾਡਾ ਗਲਾਸ ਸੀ ਤੇਰੇ ਬਾਈ ਨੂੰ।
ਨਾ ਬਾਈ ਨੂੰ ਮੋੜ ਤਾਂ ਦਿੱਤਾ ਮੈਂ ਗਲਾਸ, ਤੂੰ ਮੈਨੂੰ ਇੱਕ ਹੀ ਗਲਾਸ ਦਿੱਤਾ ਸੀਗਾ ਨਾ।
ਗਲਾਸ ਤਾਂ ਮੈਂ ਤੈਨੂੰ ਇੱਕੋ ਹੀ ਦਿੱਤਾ ਸੀ। ਗੱਲ ਕਰ, ਗਲਾਸ 'ਚ ਗਲਾਸ ਪਾ ਕੇ ਦਿੱਤਾ ਸੀ, ਜਾਣ ਕੇ ਦੇਖਣ ਦੀ ਮਾਰੀ ਨੇ ਵੀ ਤੂੰ ਇੱਕ ਗਲਾਸ ਮੋੜਦੀ ਹੈ ਕਿ ਦੋ ਮੋੜਦੀ ਹੈ।
ਲੈ ਹੁਣ ਮੈਨੂੰ ਕੀ ਪਤਾ ਹਰਪ੍ਰੀਤ, ਹੁਸ਼ਿਆਰੀਆਂ ਤਾਂ ਤੂੰ ਕਰਦੀ ਹੈਗੀ।
ਹਾਂ ਹਾਂ,
ਮੇਰੇ ਪਾਸ ਤਾਂ ਭਾਈ ਇੱਕ ਹੀ ਗਲਾਸ ਹੈਗਾ, ਮੈਂ ਕਿਹੜਾ ਘਰੇ ਆ ਕੇ ਦੇਖਿਆ, ਮੈਂ ਤਾਂ ਉਹੀ ਫੜਾਤਾ ਬਾਈ ਨੂੰ ਚੱਕ ਕੇ।
ਉਹੀ ਤਾਂ ਤੂੰ ਫੜਾਤਾ, ਛੋਟਾ ਗਲਾਸ ਤੇ ਦੇਤਾ, ਵੱਡਾ ਰੱਖ ਲਿਆ। ਰੰਗ ਲੱਗਿਆ ਹੋਇਆ ਮੇਰੇ ਤਾਂ, ਆਹ ਦੇਖ ਲੈ ਹੁਣ ਗਲਾਸਾਂ ਤੇ।
ਨਹੀਂ ਸਾਡੇ ਵੀ ਸਾਰੇ ਗਲਾਸਾਂ ਤੇ ਕਾਲਾ ਰੰਗ ਲੱਗਿਆ ਹੋਇਆ, ਉਹ ਪਈ ਆ ਭਾਂਡੇ ਵਾਲੀ ਟੋਕਰੀ, ਚਾਹੇ ਦੇਖਿਆ ਜਾ ਕੇ।
ਲੈ ਫਿਰ ਹੁਣ ਉਹ ਤਾਂ ਭੈਣੇ ਦੇਖ ਕੇ ਕੋਈ ਰੀਸ ਨਾ ਲਾ ਲੇ। ਹੁਣ ਤੂੰ ਲਿਆ ਕੇ ਡੱਬੀ ਲਾ ਲਈ ਹੂ ਰੰਗ ਵੀ ਹਰਪ੍ਰੀਤ ਲਾਈ ਬੈਠੀ ਐ।
ਲੈ ਤੁਰਤ ਦੇ ਲੱਗੇ ਤੇ ਪੁਰਾਣੇ ਲੱਗੇ ਤੇ ਰੰਗ ਦਾ ਪਤਾ ਨਹੀਂ ਲੱਗਦਾ ਭਾਵਾਂ।
ਜਾਣ ਕੇ ਲਾ ਲਿਆ ਹੂੰ, ਦੱਸਤਾ ਹੂੰ ਕਿਸੇ ਨੇ।
ਨਾ ਤੈਨੂੰ ਕੀ ਲੋੜ ਸੀ ਮੇਰੇ ਨਾਲ ਹੁਸ਼ਿਆਰੀਆਂ ਕਰਨ ਦੀ?
ਹੁਸ਼ਿਆਰੀਆਂ ਮੈਂ ਜਾਣ ਕੇ ਕਰੀਆਂ ਸੀ। ਮੇਰੇ ਭੈਣੇ ਰੋਜ਼ ਭਾਂਡੇ ਗਮਾਚ ਜਾਂਦੇ ਆ। ਮੇਰੇ ਤਾਂ ਟੋਕਰਾ ਭਾਂਡਿਆਂ ਦਾ ਸੀ, ਮੈਂ ਤਾਂ ਟੋਕਰਾ ਭਾਂਡਿਆਂ ਦਾ ਹੀ ਗਿਆ। ਕੋਈ ਲੱਸੀ ਪਵਾ ਕੇ ਲੈ ਗਈ, ਕੋਈ ਦੁੱਧ ਪਵਾ ਕੇ ਲੈ ਗਈ, ਕੋਈ ਕੋਈ ਚੀਜ਼, ਕੋਈ ਸਾਗ ਪਵਾ ਕੇ ਲੈ ਗਈ ਕੌਲੇ 'ਚ, ਮੁੜ ਕੇ ਅਗਲਾ ਦੱਬ ਲੈਂਦਾ। ਹੁਣ ਮੈਂ ਤਾਂ ਸਾਰਿਆਂ ਤੇ ਰੰਗ ਲਾਇਆ, ਮੈਂ ਤਾਂ ਹੁਣ ਅਗਲੇ ਦੀ ਟੋਕਰੀ ਚੱਕ ਕੇ ਲਿਆ ਕਰੂੰ।
ਲੈ ਮੈਂ ਤਾਂ ਤੇਰੇ ਸਾਹਮਣੇ ਦੇਖ ਪਹਿਲੀ ਵਾਰੀ ਤੇਰੇ ਤੋਂ ਗਲਾਸ ਲਈ ਸੀ, ਉਹੀ ਤੂੰ ਮੇਰੇ ਤੇ ਇਲਜ਼ਾਮ ਲਾਤਾ। ਜੇ ਤੂੰ ਮੈਨੂੰ ਦੱਸ ਕੇ ਦਿੰਦੀ ਵੀ ਰਾਈ ਵੀਰ ਦੋ ਗਲਾਸ ਆ ਤੇ ਮੈਂ ਦੋ ਹੀ ਮੋੜਦੀ, ਮੇਰੇ ਪਾਸ ਤਾਂ ਇੱਕ ਹੀ ਸੀਗਾ।
ਦੇਖ ਭੈਣੇ, ਦੱਸਿਆ ਮੈਂ ਜਾਣ ਕੇ ਨਹੀਂ, ਮੈਨੂੰ ਪਤਾ ਸੀ ਵੀ ਮੇਰੇ ਭਾਂਡੇ ਗਮੰਡਣ ਹੀ ਰੱਖਦੀਆਂ, ਮੇਰੇ ਭਾਂਡੇ ਹੋਰ ਕਿਧਰੇ ਨਹੀਂ ਜਾਂਦੇ। ਕਈ ਵਾਰੀ ਤੁਸੀਂ ਲਿਆ ਕੇ ਚੀਜ਼ ਮਗਰੋਂ ਐ ਕਹਿ ਦੇਣ ਉਹ ਕਿ ਅਸੀਂ ਤਾਂ ਤੂੰ ਤਾਂ ਹੈ ਹੀ ਨਹੀਂ ਸੀ ਘਰੇ, ਅਸੀਂ ਭਾਂਡਾ ਰੱਖ ਗਈਆਂ ਸੀ ਟੋਕਰੇ 'ਚ।
ਅੱਛਾ ਨਾ ਮੈਂ ਕਦੋਂ ਕਿਹਾ ਤੈਨੂੰ?
ਹਾਂ
ਮੈਂ ਤਾਂ ਕਦੇ ਕਹੀ ਨਹੀਂ ਹੈਗਾ ਵੀ ਮੈਂ ਭਾਂਡਾ ਰੱਖਿਆ ਹੀ ਤੁਹਾਡਾ।
ਚੱਲ ਤੈਂ ਨਹੀਂ ਕਿਹਾ ਹੁਣ, ਹੁਣ ਤਾਂ ਫਿਰ ਤੇਰੇ ਸਾਹਮਣੇ ਹੀ ਸਬੂਤ ਹੈ।
ਨਹੀਂ ਇਹ ਤਾਂ ਸਾਡਾ ਹੈ ਗਲਾਸ, ਉਹਨਾਂ ਫੜਾ।
ਐ ਤੇਰਾ ਕਿਵੇਂ ਅੜ ਗਿਆ ਰੰਗ? ਤਾਂ ਦੇਖ ਮੇਰਾ ਲੱਗਿਆ ਹੋਇਆ ਤਾਂ ਹਰਾ ਰੰਗ ਲੱਗਿਆ।
ਓਹੋ, ਰੰਗ ਤਾਂ ਹੁਣ ਬਥੇਰੇ ਭਾਂਡਿਆਂ ਨੂੰ ਲੱਗਿਆ ਪਿਆ, ਫਿਰ ਸਾਰੀ ਤੇਰੇ ਨੇ ਫੜਾ ਗਲਾਸ ਸਾਡਾ ਇਹ।
ਐ ਕਿ ਮੈਂ ਫੜਾ ਦਿਆਂ ਗਲਾਸ? ਗਲਾਸ ਤਾਂ ਮੈਂ ਹੁਣ ਲੈ ਕੇ ਜਾਊਂਗੀ। ਮੈਂ ਤੈਨੂੰ ਦੱਸਾਂ, ਹਜੇ ਤਾਂ ਮੈਂ ਜਿਹੜੇ ਤੇਰੀ ਟੋਕਰੀ 'ਚ ਭਾਂਡੇ ਆ ਨਾ, ਜਿਹੜੇ ਤੂੰ ਕਹਿੰਦੀ ਆ ਰੰਗ ਵਾਲੇ, ਉਹ ਭਾਂਡੇ ਵੀ ਸਾਡੀ ਆ, ਉਹ ਵੀ ਚੱਕ ਕੇ ਲਿਜਾਨੀ ਆ।
ਲੈ ਦੇਖ ਲੈ ਲੈ ਨੀ ਵਗ ਜਾ ਵਗ ਜਾ, ਦੇ ਕੇ ਨਾ ਦੋ ਗਲਾਸ ਤੂੰ ਮੈਨੂੰ ਤੇ ਹੁਣ ਐਵੇਂ ਹਵਾ ਕਰੀ ਜਾਂਦੀ ਆ, ਟੋਕਰੀ ਦੇ ਹੱਥ ਨਾਲ ਹੀ ਜਾ ਲੈ ਜਾ, ਤੇਰਾ ਟੁੱਟਿਆ ਜਿਹਾ ਗਲਾਸ ਹੈਗਾ।
ਹਾਂ ਹਾਂ, ਟੋਕਰੀ ਦਿਖਾ ਅੜੀਏ ਭਾਂਡਿਆਂ ਵਾਲੀ ਕਿੱਥੇ? ਮੈਂ ਭਾਂਡੇ ਹੋਰ ਵੀ ਲੈ ਜਾਵਾਂ ਸਿਆਣ ਕੇ।
ਹੈ ਨਹੀਂ ਹੈ ਨਹੀਂ, ਸਾਡੇ ਤਾਂ ਮਾਂਜਣ ਵਾਲੇ ਪਏ ਨੇ ਭਾਂਡੇ। ਜਾ ਜੇ ਤੇਰਾ ਗਲਾਸ ਹੈ ਨਾ ਜਾ ਲੈ ਜਾ, ਮੈਨੂੰ ਕੋਈ ਘਾਟਾ ਨਹੀਂ ਪੈਂਦਾ ਇੱਕ ਗਲਾਸ ਨਾਲ।
ਕੋਈ ਗੱਲ ਨਹੀਂ, ਅੱਜ ਤਾਂ ਤੇਰੇ ਮਾਂਜਣ ਵਾਲੇ ਪਏ ਭਾਂਡੇ, ਕੱਲ ਨੂੰ ਲੈ ਕੇ ਜਾਊਂ ਟੋਕਰੀ ਚੋਂ ਸਿਆਣ ਕੇ। ਜਿੰਨੇ ਭਾਂਡੇ ਆ ਨਾ ਸਾਰੇ ਲੈ ਕੇ ਜਾਊਂ। ਆਹ ਰੰਗ ਲੱਗਿਆ ਹੋਇਆ ਮੇਰੇ ਭਾਂਡਿਆਂ ਤੇ ਹੁਣ।
ਲੈ ਚਾਰ ਦਿਨਾਂ ਨੂੰ ਤੂੰ ਤਾਂ ਕੁਛ ਹੋਰ ਆਖੇਂਗੀ।
ਹਾਂ, ਹੁਣ ਨਾ ਗਲਤ ਫਹਿਮੀ ਚ ਰਹਿ ਜਿਓ।
ਨਹੀਂ ਮੈਂ ਕਦੇ ਹੁਣ ਤੁਹਾਡੇ ਬਾਹਰ ਅੱਗੇ ਵੀ ਨਹੀਂ ਜਾਂਦੀ ਭਾਂਡਾ ਮੰਗਣ, ਤੂੰ ਭਾਂਡਿਆਂ ਦੀਆਂ ਗੱਲਾਂ ਕਰਦੀ ਆ।
ਨਾ ਜਾਈ ਫਿਰ, ਆਪ ਹੀ ਤਾਂ ਗਈ ਸੀ। ਤੂੰ ਕਹਿੰਦੀ ਘਰੋਂ ਚਾਲਾਂ ਕਰਦੀ ਗਈ ਕਿ ਮੈਂ ਭਾਂਡਾ ਨਹੀਂ ਲਈ, ਉੱਥੇ ਆ ਕੇ ਮੈਂ ਬੱਕਰੀ ਦਾ ਦੁੱਧ ਲਿਆਉਣਾ ਆ, ਬਹਾਨੇ ਲਾਉਣੀ ਐ।
ਆਪ ਵੀਹ ਵਾਰੀ ਕਦੇ ਕੜਾਹੀ ਲੈ ਕੇ ਖੋਆ ਕੱਢਣ ਨੂੰ, ਕਦੇ ਕੁਛ ਲੈ ਕੇ। ਨਾ ਮੈਂ ਤਾਂ ਕਦੇ ਤੁਹਾਨੂੰ ਉਹ ਆਖਿਆ ਨਹੀਂ ਹੈਗਾ ਵੀ ਮੇਰਾ ਭਾਂਡਾ ਦੱਬ ਲਿਆ। ਲੈ ਭੁਲੇਖੇ ਨਾਲ ਇੱਕ ਗਲਾਸ ਰਹਿ ਗਿਆ, ਕਿਵੇਂ ਕਰਦੀ ਹੈਗੀ, ਕਿੱਧਰੋਂ ਪਤਾ ਲੱਗ ਗਿਆ ਇਹਨੂੰ। ਮੈਂ ਵੀ ਫੜਾਉਣਾ ਸੀਗਾ, ਬੂ ਮੈਂ ਮਰ ਜਾ ਕਿਤੇ ਸੱਚੀ ਨਾ ਆ ਕੇ ਉਹੀ ਗੱਲ ਟੋਕਰੀ ਫਰੋਲਣ ਫਰੋਲਣ ਲੱਗ ਜੇ ਇਹ। ਮੈਂ ਤਾਂ ਨਾ ਐਂ ਕਰਦੀ ਆ, ਜਿਹੜੇ ਇਹਨਾਂ ਦੇ ਭਾਂਡੇ ਨੇ ਦੋ ਚਾਰ ਟੋਕਰੀ 'ਚ ਸਿੱਟਦੀ ਆ, ਇਹਨੂੰ ਤਾਂ ਉਹਦੀ ਸਿਆਣ ਆ ਜਾਂਦੀ ਹੈ।
ਗਲਾਸ ਤਾਂ ਲੈ ਰੱਖਿਆ ਹੀ ਰਾਜਵੀਰ ਤੋਂ ਲੈ ਕੇ, ਤੇ ਹੁਣ ਤਾਈ ਦੇ ਲਿਆਉਣੀ ਆ ਕੌਲਾ। ਚੱਲ ਚੰਗਾ ਹੋ ਗਿਆ, ਤਾਈ ਤੌਰੀ ਟੱਕਰ ਗਈ। ਤਾਈ, ਜਿਹੜਾ ਖੰਡ ਵਾਲਾ ਕੌਲਾ ਲੈ ਕੇ ਗਈ ਸੀ, ਮੈਂ ਲੈਣ ਭੇਜਿਆ ਸੀ, ਤੂੰ ਫੜਾਈ ਨਹੀਂ।
ਹਾਂ ਭਾਈ। ਲੈ ਕਿ ਫੜਾਏ ਨਹੀਂ ਭਾਈ, ਦਿਮਾਗ ਹੈਗਾ ਕਿ ਨਾ ਹੈਗਾ ਤੇਰਾ? ਮੈਂ ਥੋੜੇ ਧਰ ਕੇ ਤਾਂ ਗਈਆਂ ਭਾਈ ਕੰਧੋਲੀ ਤੇ, ਤੂੰ ਮਾਂਜਿਆ ਨਹੀਂ ਹੁਣ ਚੱਕ ਕੇ?
ਤਾਈ, ਚਾਰ ਕੌਲੇ ਮਾਂਜੇ ਨਾ, ਪੰਜਵਾਂ ਕੌਲਾ ਸੀ, ਪੰਜ ਭਾਂਡੇ ਸੀ ਮੇਰੇ। ਐਤਕੀ ਨਾ ਅੱਗੇ ਮੈਨੂੰ ਕਮਲੀ ਬਣਾ ਦਿੰਦੀਆਂ, ਕਹਿ ਦਿੰਦੀਆਂ ਤੇਰਾ ਭਾਂਡਾ ਫੜਾ ਗਈਆਂ। ਹੁਣ ਤਾਂ ਮੈਂ ਰੰਗ ਲਾਇਆ ਹੋਇਆ ਭਾਂਡਿਆਂ ਤੇ, ਕੌਲਾ ਨਹੀਂ ਦੇਖਿਆ ਉਹਨਾਂ ਤੇ।
ਮੈਨੂੰ ਨਹੀਂ ਪਤਾ ਭਾਈ, ਕੋਈ ਹੋਰ ਲੈ ਗਈ ਹੂ ਤੇ ਤੂੰ ਤਾਂ ਨਹੀਂ ਭਾਈ ਧਾਰ ਕੱਢੀ ਜਾਂਦੀ ਸੀ ਤੇ ਪਤਾ ਨਹੀਂ ਭਾਈ ਨੀਰਾ ਪਾਈ ਜਾਂਦੀ ਸੀ, ਤੇ ਮੈਂ ਤੈਨੂੰ ਬੋਲ ਵੀ ਮਾਰੇ ਨੇ, ਮੈਂ ਕਿਹਾ ਕੁੜੇ ਹਰਪ੍ਰੀਤ ਆਹ ਕੌਲਾ ਪਿਆ ਭਾਈ ਤੇਰਾ ਕੰਧੋਲੀ ਤੇ, ਤੂੰ ਤੂੰ ਬੋਲੀ ਨਹੀਂ।
ਹਾਂ ਹਾਂ ਤੇ ਫਿਰ ਤਾਈ ਜਦੋਂ ਤੂੰ ਫੜਾਉਣ ਆਈ ਸੀ, ਤੂੰ ਮੇਰੇ ਕੋਲੇ ਜਾ ਕੇ ਫੜਾ ਕੇ ਆਉਂਦੀ ਨਾ।
ਮੈਨੂੰ ਕਹਾ ਸੀ ਭਾਈ ਮੈਂ ਘਰੇ ਕੰਮ ਕਰਨੇ ਸੀ ਆਪਦੇ।
ਤਾਈ ਚਲਾਕੀਆਂ ਜਿਹੀਆਂ ਛੱਡ ਦਿਓ, ਮੈਂ ਤੈਨੂੰ ਦੱਸਾਂ, ਭਾਂਡੇ ਤੁਸੀਂ ਚੱਕ ਚੱਕ ਲੈ ਜਾਂਦੇ ਹੋ ਮੇਰੇ, ਇੱਕ ਰਾਜਵੀਰ ਨੇ ਰੱਖ ਲਿਆ, ਇੱਕ ਤੂੰ ਰੱਖ ਲਿਆ।
ਨਾ ਮੈਂ ਕੀ ਰੱਖ ਲਿਆ ਭਾਈ, ਘਾਸੇ ਕਿ ਕੋਈ ਵੀ ਤੇਰੇ ਭਾਂਡੇ 'ਚ ਹੀ ਖਾਵਾਂਗੇ, ਸਾਡੇ ਭਾਂਡੇ ਨਹੀਂ ਭਾਈ।
ਹਾਂ,
ਕੀ ਹੋ ਗਿਆ ਜੇ ਮੇਰੀ ਨੂੰਹ ਨੇ ਮੈਨੂੰ ਅੱਡ ਕਰਤੇ, ਭਾਂਡੇ ਤਾਂ ਮੈਨੂੰ ਦੇਖ ਕੇ ਹੀ ਅੱਡ ਕਰੀ ਐ।
ਤੇ ਤੂੰ ਤਾਂ ਕਹਿੰਦੀ ਸੀ ਮੈਨੂੰ ਕੌਲਾ ਬਾਟੀ ਦਿੱਤਾ ਨਹੀਂ, ਹੁਣ ਕਿੱਥੋਂ ਆ ਗਏ ਤੇਰੇ ਕੋਲ ਕੌਲੇ ਬਾਟੀਆਂ?
ਮੈਂ ਹੁਣ ਲਿਆਈ ਕਏ ਭਾਂਡੇ ਆਪਦੇ ਲਈ ਆਈ ਹੈਗੀ।
ਅੱਛਾ, ਮੈਨੂੰ ਤਾਂ ਜਦੋਂ ਖਰੀਦ ਵੀ ਲਈ, ਆਹੋ ਦੋ ਚਾਰ ਘਰਾਂ ਦਾ ਸਮਾਨ ਲੈ ਆਈ ਹੋਏਗੀ, ਕੌਲੇ ਰੱਖ ਲਏ ਹੋਣਗੇ ਲਿਆ ਕੇ।
ਹਾਂ ਤੇ ਖਰੀਦ ਲਈ ਮੈਂ ਤਾਂ ਦੋ ਚਾਰ ਘਰੇ ਭਾਈ ਐ ਮੈਂ ਕੋਈ ਮੰਗਤੀ ਹੈਗੀ ਵੀ ਦੋ ਚਾਰ ਭਾਂਡੇ ਮੈਂ ਲਿਆ
ਗੱਲ ਮੰਗਤੀ ਦੀ ਨਹੀਂ ਤਾਈ, ਗੱਲ ਉਸ ਦੀ ਵਿਸ਼ਵਾਸ ਦੀ ਹੁੰਦੀ ਹੈ। ਦੇਖ ਮੈਂ ਤੈਨੂੰ ਇੰਨੇ ਵਿਸ਼ਵਾਸ ਨਾਲ ਦਿੱਤਾ ਕੌਲਾ ਵੀ ਲੈ ਤਾਈ ਲੈ ਜਾ, ਖੰਡ ਦਾ ਕੌਲਾ ਲੈ ਜਾ, ਖੰਡ ਤਾਂ ਕੋਈ ਨਹੀਂ ਜਿੱਦੇ ਲਿਆਏਂਗੀ ਦੇ ਦੇਂਗੀ, ਕੌਲਾ ਤਾਂ ਨਹੀਂ ਖਾਣਾ ਸੀ ਮੇਰਾ ਬੱਚਾ।
ਕੌਲਾ ਤਾਂ ਫਿਰ ਮੈਂ ਤੈਨੂੰ ਮੋੜ ਕੇ ਨਾ ਉਹਦੀ ਫੜਾ ਗਈ। ਮੈਂ ਆਖਿਆ ਚੱਲ ਅਗਲੇ ਨੂੰ ਭਾਈ ਭਾਂਡੇ ਦੀ ਲੋੜ ਹੁੰਦੀ ਹੈ, ਤੇ ਖੰਡ ਮੈਂ ਕਿੱਦੇ ਲਿਆਂਦੀ, ਤੇ ਖੰਡ ਭਾਈ ਮੈਂ ਤੇਰੀ ਦੁੱਧ ਵਰਗੀ ਮੋੜ ਕੇ ਫੜਾ ਕੇ ਜਾਊਂਗੀ।
ਬਸ ਤਾਈ ਤੁਹਾਨੂੰ ਤਾਂ ਆਦਤ ਪਈ ਹੋਈ ਹੈ ਮੈਨੂੰ ਕਮਲੀ ਬਣਾਉਣ ਦੀ। ਮੈਨੂੰ ਤਾਂ ਤੁਸੀਂ ਉਹੀ ਗੱਲ, ਮੈਂ ਤਾਂ ਰੰਗ ਲਾ ਲਿਆ, ਮੇਰੇ ਤਾਂ ਭਾਂਡੇ ਫੇਰ ਵੀ ਨਹੀਂ ਛੱਡੇ ਤੁਸੀਂ। ਭਈ ਦੇਖੋ ਮੈਂ ਤਾਂ ਕਿਸੇ ਨੂੰ ਚੀਜ਼ ਨਹੀਂ ਦਿੰਦੀ ਹੁਣ ਧਾਰੀ ਸਧਾਰੀ, ਮੇਰੇ ਤਾਂ ਲੋੜ ਨਹੀਂ, ਜੇ ਲੈਣ ਆਉਣੀ ਹੈ ਤਾਂ ਉਹਦਾ ਭਾਂਡਾ ਘਰੋਂ ਲੈ ਕੇ ਆਓ, ਮੈਂ ਨਹੀਂ ਦਿੰਦੀ ਫਿਰ ਅੱਜ ਤੋਂ ਬਾਅਦ।
ਨਾ ਤੂੰ ਕੀ ਭਾਈ ਲੈਣ ਨਹੀਂ ਜਾਂਦੀ ਕਿਸੇ ਦੇ ਚੀਜ਼, ਭਾਵੇਂ ਕੋਈ ਵੱਡਾ ਸਮਾਜਦਾਰ ਹੈ, ਚੀਜ਼ ਨੂੰ ਤਾਂ ਕਿਸੇ ਨੂੰ ਭਾਈ ਉਹਨੂੰ ਵੀ ਲੋੜ ਪੈ ਜਾਂਦੀ ਹੁੰਦੀ ਹੈ।
ਹਾਂ ਚੱਲ ਪੈ ਜਾਂਦੀ ਸਰਮਾਏਦਾਰ ਨੂੰ ਲੋੜ, ਮੈਂ ਜਦੋਂ ਤੇਰੀ ਚੀਜ਼ ਲੈਣ ਆਉਂਗੀ ਨਾ, ਮੈਂ ਤਾਂ ਉਹਦਾ ਭਾਂਡਾ ਨਾਲ ਲੈ ਕੇ ਆਉਂਗੀ, ਨਾ ਮੈਂ ਤੇਰਾ ਭਾਂਡਾ ਮੈਂ ਲਿਆਵਾਂ ਨਾ ਤੂੰ ਮੇਰਾ ਲੈ ਕੇ ਜਾਈਂ। ਮੇਰੇ ਤਾਂ ਭਾਈ ਸਾਰੇ ਭਾਂਡੇ ਗਮਾਚ ਗਏ। ਮੇਰੀ ਸੱਸ ਨੇ ਉਹੀ ਗੱਲ ਦੋ ਟੋਕਰੇ ਭਾਂਡਿਆਂ ਦੇ ਬਣਾਏ ਸੀ, ਮੇਰੇ ਤਾਂ ਸਾਰੇ ਲੈ ਗਈਆਂ ਚੱਕ ਚੱਕ।
ਵੀ ਬੜਾ ਨਾ ਲੈ ਜੇ ਕੋਈ ਹੋਰ ਲੈ ਗਿਆ ਚੱਕ ਕੇ ਤੇ ਫਿਰ ਉਹ ਮੇਰੇ ਸਿਰ ਤਾਂ ਨਹੀਂ ਲਾਉਣੇ। ਜੇ ਕੋਈ ਤੂੰ ਹੁਣ ਤੇਰੀਆਂ ਦਸ ਸਹੇਲੀਆਂ ਨੇ, ਕੋਈ ਕਿਧਰੋਂ ਆ ਗਈ ਕੋਈ ਕਿਧਰੋਂ ਆ ਗਈ ਲੈਣ, ਤੇ ਤੂੰ ਸਿਰ ਮੇਰੇ ਮੜੀ ਜਾਂਦੀ ਆ ਤੂੰ।
ਸਹੇਲੀ ਦੇ ਤਾਂ ਮੈਂ ਲੈ ਆਈ, ਸਹੇਲੀ ਦੇ ਤਾਂ ਮੈਂ ਚੱਕ ਲਈ ਜਾ ਕੇ ਗਲਾਸ, ਰਾਜਵੀਰ ਨੇ ਦੋ ਗਲਾਸ ਲੈ ਗਈ ਸੀ, ਇੱਕ ਗਲਾਸ ਮੋੜਤਾ, ਪਤਾ ਹੀ ਲੱਗ ਗਿਆ ਮੈਨੂੰ ਵੀ ਇੱਕ ਉਹਨੇ ਰੱਖ ਲਿਆ ਇੱਕ ਤੂੰ ਰੱਖ ਲਿਆ, ਉਦੋਂ ਤਾਂ ਲੈ ਆਈ, ਲੈ ਕੇ ਤੁਹਾਡੇ ਵੀ ਆਉਂ ਟੋਕਰੀ ਚੋਂ ਕੌਲਾ ਮੈਂ।
ਸਿਆਣ ਲਿਆਈ ਜੇ ਮਿਲ ਗਿਆ, ਜੇ ਹੋਊਗਾ ਤਾਂ ਫੇਰ ਹੀ ਫੇਰ ਹੀ ਲਿਆਵੇਂਗੀ।
ਹਾਂ ਸਿਆਣ ਕੀ ਲਿਆਉਂ? ਹਾਂ।
ਤੈਨੂੰ ਬੜੀ ਸਿਆਣ ਆਊਗੀ। ਮੈਂ ਤਾਂ ਕਰਦ ਨਾਲ ਰੰਗ ਲਾ ਦੂੰਗੀ ਉਹਦਾ ਤੇ ਆਦਾ ਬਸ ਮੈਂ ਕੌਲਾ ਮੌਜਾਂ ਨਾਲ ਵਰਤਿਆ ਕਰੂੰਗੀ। ਕਦੋਂ ਕੋਈ ਜਮਾਈ ਭਾਈ ਆਇਆ ਕਰੂ, ਕੋਈ ਮੇਰਾ ਰਿਸ਼ਤੇਦਾਰ ਆਇਆ ਕਰੂ, ਮੌਜਾਂ ਨਾਲ ਉਹਨੂੰ ਉਹ ਚ ਚਾਹ ਪਾਣੀ ਪਾ ਕੇ ਦਿਆ ਕਰੂੰਗੀ, ਦੁੱਧ ਬਾੱਧ ਪਾ ਕੇ ਦਿਆ ਕਰੂੰਗੀ। ਮੈਂ ਤਾਂ ਜਾ ਕੇ ਹੁਣ ਤੇ ਹੁਣ ਲਾ ਦੂੰ ਸਾਰਾ ਰੰਗ ਜਾ ਖੁਰਚ ਕੇ ਕਰਦ ਨਾਲ ਆਦੀ ਲੈ ਮੈਂ ਰੰਗ ਲਾਤਾ, ਰੰਗ ਤੇਰਾ ਕੀ ਕੰਮ ਕਰੂਗਾ।